3 4 5। ਤਾਂ ਜਿਵੇਂ ਹੁਣ ਪਏ ਆ, ਇਹਨਾਂ ਨੂੰ ਆਪਾਂ ਨੇ ਵਾਪਸ ਬੁਲਾਉਣਾ ਤੇ ਵਾਪਸ ਨਹੀਂ ਆਉਂਗੇ।
ਹੂੰ ਵੀ ਯਾਨੀ ਕਿ ਆਪਦੇ ਚ ਉਹਨਾਂ 'ਚ ਹਿੰਮਤ ਨਹੀਂ ਹੋਊਗੀ।
ਤੇ ਹਾਂ, ਇਹ ਪੂਰੀ ਗੱਲ ਸੁਣ ਰਹੇ ਆ, ਇਹਨਾਂ ਦਾ ਜਿਹੜਾ ਕੌਨਸ਼ੀਅਸ ਮਾਈਂਡ ਹੈ ਉਹ ਇਸ ਟਾਈਮ ਬਾਈਪਾਸ ਹੋ ਗਿਆ। ਤੁਹਾਡੀ ਮੈਂ ਬਾਂਹ ਉੱਪਰ ਕਰੂੰਗਾ, ਬਿਲਕੁਲ ਰੋਡ ਬਣ ਜੂਗੀ ਇੱਥੇ, ਬਿਲਕੁਲ ਰੋਡ ਹੈ। ਭਾਵੇਂ ਇਹਨੂੰ 1 ਘੰਟਾ 1.5 ਘੰਟਾ ਭਾਵੇਂ ਬਾਂਹ ਨੂੰ ਰੱਖੀਏ, ਥੱਲੇ ਨਹੀਂ ਆ ਸਕਦਾ। ਜ਼ੋਰ ਦੀ ਧੱਕਾ ਵੱਜੇਗਾ, ਤੁਸੀਂ ਪਿੱਛੇ ਜਾ ਕੇ ਗਿਰੋਗੇ। ਫਾਇਰ। ਹੁਣ ਰੀਜ਼ਨ ਕੀ ਹੈ ਕਿ ਆਪਾਂ ਨੇ ਪਹਿਲਾਂ ਆਪਣੇ ਇੱਕ ਟੀਮ ਮੈਂਬਰ ਤੇ ਕੀਤਾ, ਆਪਾਂ ਇਹਨਾਂ ਨੂੰ ਦਿਖਾਇਆ, ਇਹ ਇਨਫਲੂਐਂਸ 'ਚ ਆ ਗਏ ਮੇਰੇ।
ਹੂੰ ਹੂੰ
ਇਹਨਾਂ ਨੂੰ ਇਹ ਲੱਗ ਗਿਆ ਕਿ ਜਿਹੜਾ ਸਾਹਮਣੇ ਭਜਨ ਸਿੰਘ ਖੜਾ ਏ, ਇਹ ਕਰ ਲੈਂਦਾ ਇਹ ਕੰਮ।
ਕੀ ਕਰ ਲੈਂਦਾ ਇਹ। ਹੂੰ
ਬਸ ਇਹੀ ਗੇਮ ਹੁੰਦੀ ਹੈ ਜੀ, ਹਰੇਕ ਜਗ੍ਹਾ ਡੇਰਿਆਂ ਤੇ ਵੀ ਇਹੀ ਗੇਮ ਹੁੰਦੀ ਹੈ। ਪਰ ਇਹ ਦਿਖਾਉਣ ਦਾ ਮਕਸਦ ਇਹੀ ਹੈ ਕਿ ਇਹ ਸਾਇੰਸ ਹੈ, ਇਹਦੇ ਨਾਲ ਸਾਨੂੰ ਸਿਰਫ ਬੈਨੀਫਿਟ ਲੈਣੇ ਚਾਹੀਦੇ ਆ।
ਹੂੰ
ਔਰ ਸਾਡੀ ਇੱਕ ਟੀਮ ਹੈ ਔਰ ਸਾਡਾ ਇਹ ਮਿਸ਼ਨ ਹੈ ਕਿ ਅਸੀਂ ਕਿਤੇ ਲੋਕਾਂ ਨੂੰ ਆਪਣੇ ਮਾਈਂਡ ਨੂੰ ਰਿਲੈਕਸ ਕਰਨਾ ਸਿਖਾਉਣਾ। ਨਾਰਮਲੀ ਤਾਂ ਕੋਈ ਵੀ ਬੰਦਾ ਆਪਣਾ ਇੱਥੇ ਕਰ ਹੀ ਨਹੀਂ ਸਕਦਾ ਜੀ।
ਹਾਂ, ਜਾਂ ਤਾਂ ਜਿਹਨੂੰ ਬਹੁਤ ਐਕਸਰਸਾਈਜ਼ ਕਰਦਾ ਤਾਂ।
ਐਕਸਰਸਾਈਜ਼ ਕਰਦਾ ਹੋਵੇ, ਬਹੁਤ ਕਿਤੇ ਪ੍ਰੈਕਟਿਸ ਕਰਦਾ ਹੋਵੇ, ਤੇ ਮਤਲਬ ਇਸ ਕੰਡੀਸ਼ਨ 'ਚ ਭਾਵੇਂ ਇਹਨਾਂ ਨੂੰ ਵੀ ਆਪਾਂ 2 ਘੰਟੇ ਪਾ ਕੇ ਰੱਖੀਏ, ਇਹਨਾਂ ਨੂੰ ਪਤਾ ਨਹੀਂ ਔਰ ਰਿਲੈਕਸ ਹੋ ਰਿਹਾ।
ਹਾਂ,
ਤਾਂ ਤੁਹਾਨੂੰ ਮਹਿਸੂਸ ਹੋਇਆ ਕਿ ਕੋਈ ਵਜਨ ਤੁਹਾਡੇ ਉੱਪਰ ਸੀਗਾ ਬਾਡੀ ਦੇ ਉੱਪਰ,
ਕੋਈ ਉਹ ਨਹੀਂ ਹੋਇਆ।
ਉਹ ਰਿਲੈਕਸ ਹੋ ਗਿਆ ਹੋਰ ਜ਼ਿਆਦਾ ਸਰੀਰ।
ਹੋਰ ਜ਼ਿਆਦਾ ਰਿਲੈਕਸ ਹੋ ਗਿਆ? ਦੇਖੋ, ਆਪਾਂ ਵਜਨ ਪਾਇਆ ਤੇ ਹੋਰ ਜ਼ਿਆਦਾ ਰਿਲੈਕਸ ਹੋ ਗਿਆ।
ਇਹੀ ਚੀਜ਼ ਹੈ ਵੀ ਮੇਨ ਤਾਂ ਬਸ ਇਹੀ ਚੀਜ਼ ਕਰਕੇ ਲੋਕਾਂ ਨੂੰ ਭਰਮਾਈ ਜਾਂਦੇ ਨੇ।
ਟਾਈਮ ਡਾਕਟਰ ਵੀ ਕਹਿ ਦਿੰਦਾ ਕਿ ਤੁਹਾਨੂੰ ਖਾਣੀ ਪੈਣੀ ਹੈ ਜੀ ਗੋਲੀ, ਇਹ ਲਾਈਫ ਟਾਈਮ ਖਾਣੀ ਪੈਣੀ ਹੈ।
ਆ ਮੰਨ ਹੀ ਰੱਖਿਆ ਲੋਕਾਂ ਨੇ ਸ਼ੂਗਰ ਤੇ ਬੀਪੀ ਦੀ ਗੋਲੀ ਤਾਂ।
ਹਾਂ, ਤੇ ਉਹ ਨਾ ਮਾਈਂਡ ਦੇ ਵਿੱਚ ਬੈਠ ਜਾਂਦੀ ਹੈ।
ਹੂੰ
ਔਰ ਜਿਵੇਂ ਮੈਂ ਦੱਸਿਆ ਕਿ ਜਿਹੜਾ ਸਬਕੌਂਸ਼ੀਅਸ ਮਾਈਂਡ ਆ, ਉਹਨੂੰ ਜੋ ਵੀ ਇੱਕ ਵਾਰੀ ਦੱਸਦੀ, ਉਹਨੇ ਇੱਕ ਪਿਕਚਰ ਕ੍ਰੀਏਟ ਕਰ ਲਈ ਨਾ, ਵਿਜ਼ੂਅਲਾਈਜੇਸ਼ਨ ਕਰ ਲਈ ਉਸ ਚੀਜ਼ ਦੀ।
ਹੂੰ
ਠੀਕ ਹੈ ਜੀ।
ਵੱਡੇ ਸਕੇਲ ਤੇ ਲੋਕਾਂ ਨੂੰ ਜਦੋਂ ਤੁਸੀਂ ਇਹ ਚੀਜ਼ ਸਮਝਾਉਣੀ ਆ ਤਾਂ ਉਹ ਸਿਸਟਮ ਵੀ ਥੋੜਾ ਜਿਹਾ ਵੱਡਾ ਚਾਹੀਦਾ ਹੋਊਗਾ।
ਸਿਸਟਮ ਭਾਜੀ ਵੱਡਾ ਚਾਹੀਦਾ। ਅਸੀਂ ਤਾਂ ਹੀ ਚਾਹੁੰਦੇ ਹਾਂ ਕਿ ਸਾਡੇ ਨਾਲ ਜਿਹੜੀਆਂ ਸਾਡੀਆਂ ਸੰਸਥਾਵਾਂ ਹੈਗੀਆਂ ਉਹ ਸਹਿਯੋਗ ਕਰਨ, ਕਿਉਂਕਿ ਇੱਕ ਚੀਜ਼ ਤੇ ਹੋ ਗਈ ਹੈ ਕਿ ਜਿਵੇਂ ਦੇਖ ਕੇ ਚਮਤਕਾਰ ਦੇਖ ਕੇ, ਲੋਕਾਂ ਨੂੰ ਚਮਤਕਾਰ ਦੇਖਣ ਦਾ ਬੜਾ ਸ਼ੌਂਕ ਹੁੰਦਾ ਹੈ।
ਹੂੰ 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 ਹੂੰ
ਹੁਣ ਦੇਖੋ, ਆਪਾਂ ਇਹਨਾਂ ਨੂੰ ਵੀ ਜੇ ਚਮਤਕਾਰ ਨਾ ਦਿਖਾਉਂਦੇ ਨਾ ਪਹਿਲੇ, ਇਹਨਾਂ ਨੇ ਵੀ ਨਹੀਂ ਹੋਣਾ। ਲੇਕਿਨ ਉੱਥੇ ਜਿਹੜਾ ਕਨਵਰਟ ਕੀਤਾ ਉਹਨਾਂ ਨੂੰ ਜਾਂਦਾ ਹੈ, ਚਮਤਕਾਰ ਦਿਖਾ ਕੇ, ਸ਼ਕਤੀਆਂ ਦਿਖਾ ਕੇ, ਗੁੰਮਰਾਹ ਕਰਕੇ, ਲਾਲਚ ਦੇ ਕੇ ਕਰਿਆ ਜਾਂਦਾ ਹੈ।
ਹੂੰ ਹੂੰ
ਤੇ ਹੁਣ ਦੇਖੋ, ਅਸੀਂ ਇਸ ਜਿਹੜਾ ਸਾਡੇ ਕੋਲ ਕਲਾ, ਇਹ ਸਾਇੰਸ ਹੈ, ਅਸੀਂ ਇਹਦੇ ਨਾਲ ਲੋਕਾਂ ਨੂੰ ਜਾਗਰੂਕਤਾ ਕਰ ਸਕਦੇ ਹਾਂ, ਜਾਗਰੂਕ ਕਰ ਸਕਦੇ ਹਾਂ ਕਿ ਇਹ ਇੱਕ ਸਾਇੰਸ ਹੈ।
ਹੂੰ ਹੂੰ
ਜਿਵੇਂ ਕਿਸੇ ਨੂੰ ਕੋਈ ਸਟ੍ਰੈਸ ਹੈ, ਕਿਸੇ ਨੂੰ ਨੀਂਦ ਨਾ ਆਉਣ ਦੀ ਪ੍ਰੋਬਲਮ ਹੈ, ਕੋਈ ਡਿਪਰੈਸ਼ਨ ਹੈ, ਇਸ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੈ ਜਿਹੜੀ ਕਿ ਸਾਈਕੋਸੋਮੈਟਿਕ ਹੈ, ਤੇ ਉਹ ਹਰ ਤਰ੍ਹਾਂ ਦੀ ਪ੍ਰੋਬਲਮ ਇਹਦੇ ਨਾਲ ਰਿਜ਼ੋਲਵ ਹੋ ਜਾਂਦੀ ਹੈ ਜੀ।
ਹੂੰ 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 ਸਤਿ ਸ਼੍ਰੀ ਅਕਾਲ ਦੋਸਤੋ, ਅਕਸਰ ਅਸੀਂ ਦੇਖਦੇ ਹਾਂ ਕਿ ਕਿੰਨੇ ਹੀ ਪਹਿਲਾਂ ਵੀ ਹਾਲਾਂਕਿ ਕਈ ਜਿਹੜੇ ਮਾਈਂਡ ਹੀਲਰਸ ਨੇਗੇ, ਉਹ ਤੁਸੀਂ ਸਮਝ ਗਏ ਹੋਵੋਗੇ ਵੀ ਜਿਹੜੇ ਲੋਕ ਦਿਮਾਗ ਨੂੰ ਪੜ੍ਹਦੇ ਨੇ, ਤੇ ਜ਼ਿਆਦਾ ਤੌਰ ਤੇ ਅਸੀਂ ਦੇਖਦੇ ਹਾਂ ਵੀ ਵਹਿਮ ਭਰਮ ਦੇ ਸ਼ਿਕਾਰ ਜਾਂ ਸਾਨੂੰ ਇਹ ਲੱਗਦਾ ਵੀ ਸਾਈਕੋਲੋਜੀਕਲੀ ਤੌਰ ਤੇ ਕਿਸੇ ਚੀਜ਼ ਤੋਂ ਡਰਦੇ ਹਾਂ ਅਸੀਂ, ਤਾਂ ਕਈ ਅਜਿਹੇ ਲੋਕ ਹੈਗੇ ਨੇ ਜਿਹੜੀ ਇਸ ਚੀਜ਼ ਨੂੰ ਜੇ ਕਹੀਏ ਸਾਇੰਟੀਫਿਕਲੀ ਤਾਂ ਮਾਈਂਡ ਹੀਲਰ ਕਹਿ ਦਿੰਦੇ ਹਾਂ। ਵੈਸੇ ਜੇ ਕਿਹਾ ਜਾਵੇ ਕਿ ਜੇਕਰ ਉਹੀ ਸ਼ਖਸ ਕਿਸੇ ਡੇਰੇ 'ਚ ਜਾਂ ਕਿਸੇ ਕੋਈ ਧਾਰਮਿਕ ਥਾਂ ਤੇ ਬਹਿ ਜੇ ਤਾਂ ਅਸੀਂ ਉਹਨੂੰ ਬਾਬਾ ਵੀ ਮੰਨ ਲੈਂਦੇ ਹਾਂ। ਉਸੇ ਚੀਜ਼ ਨੂੰ ਲੈ ਕੇ ਅੱਜ ਭਜਨ ਸਿੰਘ ਨੇ ਸਾਡੇ ਨਾਲ। ਐਕਚੁਅਲ ਦੇ ਵਿੱਚ ਇਹ ਚੀਜ਼ ਹੁੰਦੀ ਕੀ ਹੈ, ਕਿਉਂਕਿ ਇੱਕ ਪਹਿਲਾਂ ਵਾਲਾ ਸਟੈਪ ਤਾਂ ਤੁਸੀਂ ਦੇਖ ਲਿਆ, ਉਹਦੇ 'ਚ ਅਕਸਰ ਗੱਲ ਇਹ ਹੋਈ ਅੱਜ ਤੱਕ ਜਿੰਨੇ ਵੀ ਚੈਨਲ ਤੇ ਜਾਂ ਅਸੀਂ ਖੁਦ ਵੀ ਦਿਖਾਇਆ ਤਾਂ ਉਹਦੇ ਵਿੱਚ ਹੁੰਦਾ ਇਹ ਸੀਗਾ ਕਿ ਆਖਰ ਇਹ ਕੀ ਤਕਨੀਕ ਹੈ ਜੀ, ਕਿਵੇਂ ਕੋਈ ਦੂਜੇ ਬੰਦੇ ਨੂੰ ਸਮੋਹਿਤ ਕਰ ਦਿੰਦਾ। ਪਰ ਦੂਜੇ ਪਾਸੇ ਗੱਲ ਫਿਰ ਇਹ ਵੀ ਹੈ ਵੀ ਚਾਹੇ ਜੇ ਹੁਣ ਅਸੀਂ ਕ੍ਰਿਸਚੀਅਨਿਟੀ ਦੀ ਗੱਲ ਕਰ ਲਈਏ, ਬਹੁਤ ਸਾਰੇ ਲੋਕ ਦਿਖਾਉਂਦੇ ਆ, ਜ਼ਿਆਦਾਤਰ ਲੋਕ ਕਹਿੰਦੇ ਆ ਉਹ ਐਕਟਿੰਗ ਕਰਦੇ ਆ, ਪਰ ਐਕਚੁਅਲ 'ਚ ਵੀ ਇਹੋ ਜਿਹੀ ਚੀਜ਼ ਹੋ ਜਾਂਦੀ ਹੈ। ਦੂਸਰਾ, ਵਹਿਮ ਭਰਮ ਦੇ ਨਾਲ ਸ਼ਿਕਾਰ ਹੋਏ ਲੋਕ ਆਖਰਕਾਰ ਜਦੋਂ ਡੇਰਿਆਂ 'ਚ ਜਾਂਦੇ ਨੇ, ਉਹ ਇਫੈਕਟ ਕੀ ਰਹਿੰਦਾ ਹੈਗਾ ਬਾਬਿਆਂ ਦਾ ਜਿਹੜਾ ਲੋਕਾਂ ਨੂੰ ਠੀਕ ਕਰਨਾ, ਤੇ ਇਹਦਾ ਦੂਸਰਾ ਪਾਰਟ ਇਹ ਹੈ ਵੀ ਉਹ ਲੋਕ ਐਕਚੁਅਲ 'ਚ ਕਰਦੇ ਕੀ ਨੇ, ਉਹ ਚੀਜ਼ ਨੂੰ ਲੈ ਕੇ ਅੱਜ ਗੱਲ ਕਰਾਂਗੇ। ਭਜਨ ਸਿੰਘ ਸਾਡੇ ਨਾਲ ਨੇ। ਪਹਿਲਾਂ ਤਾਂ ਭਜਨ ਸਿੰਘ ਜੀ, ਦੇਖਿਆ ਜਾਵੇ ਜਿਹੜੀ ਇਹ ਚੀਜ਼ ਆ, ਹੁਣ ਤੱਕ ਬਹੁਤ ਸਾਰੇ ਲੋਕ ਖੈਰ ਸਮਝ ਵੀ ਗਏ ਨੇ, ਵੀਡੀਓ ਬਹੁਤ ਵਾਇਰਲ ਹੋਏ ਨੇ ਅੱਜ ਵੀ, ਪਰ ਲੋਕ ਤਾਂ ਮੰਨਦੇ ਨਹੀਂ ਹੈਗੇ, ਫਿਰ ਜਾਂਦੇ ਨੇਗੇ ਕਿਸੇ ਡੇਰੇ ਤੇ, ਜਾਂ ਕਹੀਏ ਕਿ ਜਿਵੇਂ ਅਸੀਂ ਕਈ ਕ੍ਰਿਸਚਨ ਪਾਸਟਰਾਂ ਨੂੰ ਦੇਖਦੇ ਹਾਂ, ਉਹ ਉਂਗਲਾਂ ਲਾ ਲਾ ਠੀਕ ਕਰੀ ਜਾਂਦੇ ਨੇ। ਲੋਕ ਹਜੇ ਵੀ ਉਸ ਚੀਜ਼ ਤੇ ਅੜਿੱਗ ਕਿਉਂ ਨੇ?
ਇਹ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਜੋ ਤੁਸੀਂ ਇਹ ਚੀਜ਼ ਦੇਖਦੇ ਆ ਕਿ ਡੇਰਿਆਂ ਦੇ ਵਿੱਚ ਕੀ ਹੁੰਦਾ ਏ, ਕਿਤੇ ਕੋਈ ਚੀਕਾਂ ਵੱਜਦੀਆਂ ਜਾਂ ਕੁਝ ਵੀ ਹੁੰਦਾ ਏ, ਉਹ ਸਾਰਾ ਹੀ ਇੱਕ ਮਾਈਂਡ ਪ੍ਰੋਗਰਾਮਿੰਗ ਦਾ ਹਿੱਸਾ ਹੈ।
ਹੂੰ
ਇਹਨੂੰ ਆਪਾਂ ਹਿਪਨੋਟਿਜ਼ਮ ਵੀ ਕਹਿ ਦਿੰਦੇ ਹਾਂ ਕਿ ਅਸੀਂ ਕਿਸੇ ਦੇ ਵੀ ਮਾਈਂਡ ਨੂੰ ਰਿਲੈਕਸ ਕਰ ਦਿੰਦੇ ਹਾਂ, ਰਿਲੈਕਸ ਕਰਕੇ ਉਹਨੂੰ ਸ਼ਾਂਤ ਕਰ ਦਿੰਦੇ ਹਾਂ, ਬਿਲਕੁਲ ਕਾਮ ਕਰ ਦਿੰਦੇ ਹਾਂ।
ਹੂੰ
ਔਰ ਅਸੀਂ ਇਹਨੂੰ ਯੂਜ਼ ਕਰਦੇ ਹਾਂ ਕਿ ਜਿਵੇਂ ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ, ਜਿਵੇਂ ਕਿਸੇ ਨੂੰ ਕੋਈ ਸਟਰੈਸ ਹੈ, ਕਿਸੇ ਨੂੰ ਨੀਂਦ ਨਾ ਆਉਣ ਦੀ ਪ੍ਰੋਬਲਮ ਹੈ, ਕੋਈ ਡਿਪਰੈਸ਼ਨ ਹੈ, ਇਸ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੈ ਜਿਹੜੀ ਕਿ ਸਾਈਕੋਸੋਮੈਟਿਕ ਹੈ, ਤੇ ਉਹ ਹਰ ਤਰ੍ਹਾਂ ਦੀ ਪ੍ਰੋਬਲਮ ਇਹਦੇ ਨਾਲ ਰਿਜ਼ੋਲਵ ਹੋ ਜਾਂਦੀ ਹੈ ਜੀ।
ਹੂੰ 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 ਹੂੰ
ਤੇ ਤੁਸੀਂ ਦੇਖਦੇ ਆ ਕਿ ਡੇਰਿਆਂ ਦੇ ਵਿੱਚ ਵੀ ਇਹੀ ਚੀਜ਼ਾਂ ਹੁੰਦੀਆਂ। ਤੇ ਡੇਰਿਆਂ ਦੇ ਵਿੱਚ ਵੀ ਕੀ ਹੁੰਦਾ ਕਿ ਇਹ ਸਾਰਾ ਹੀ ਜਿਹੜਾ ਸਿਸਟਮ ਕੰਮ ਕਰਦਾ ਨਾ ਜੀ, ਇਹ ਸਾਰਾ ਹੀ ਵਿਸ਼ਵਾਸ ਔਰ ਇੱਛਾ ਤੇ ਕੰਮ ਕਰਦਾ ਹੈ।
ਹੂੰ ਅੱਛਾ, ਇਲਾਜ ਵੀ ਸਹੀ ਇਲਾਜ ਵੀ ਤੇ ਜੇ ਕਹੀਏ ਕਿ ਜਿਹੜੇ ਬਾਬਿਆਂ ਵਾਲਾ ਤੱਕ ਪਹੁੰਚ ਹੈ ਉਹ ਵੀ ਹੈਗੀਆਂ ਵਿਸ਼ਵਾਸ ਤੇ ਟਿਕੀਆਂ ਗੱਲਾਂ ਨੇ।
ਵਿਸ਼ਵਾਸ ਤੇ ਟਿਕੀਆਂ ਹੋਈਆਂ ਗੱਲਾਂ ਜੀ। ਦੇ ਬਾਬਿਆਂ ਦੇ ਕੋਲ ਕੋਈ ਜਾਏਗਾ, ਉਹ ਵੀ ਇੱਕ ਵਿਸ਼ਵਾਸ ਨੂੰ ਲੈ ਕੇ ਜਾਏਗਾ ਨਾ ਉੱਥੇ, ਤੇ ਵਿਸ਼ਵਾਸ ਹੋਣ ਕਰਕੇ ਹੀ ਉਹਨਾਂ ਤੇ ਅਪਲਾਈ ਹੋ ਜਾਂਦੀ ਹੈ।
ਹੂੰ ਹੂੰ ਹੂੰ
ਵੈਸੇ ਇਹ ਇੱਕ ਸਾਇੰਸ ਹੈ, ਮੈਂ ਤੁਹਾਨੂੰ ਦੱਸ ਦੇਵਾਂ, ਇੱਕ ਪਿਓਰ ਸਾਇੰਸ ਹੈ, ਤੇ ਇਹ ਤਕਰੀਬਨ 80-90% ਲੋਕਾਂ ਤੇ ਅਪਲਾਈ ਹੋ ਜਾਂਦੀ ਹੈ।
ਹੂੰ ਹੂੰ
ਤੇ ਜਿਹੜਾ ਬੰਦਾ ਜਿੰਨਾ ਵਿਸ਼ਵਾਸ ਮਨ 'ਚ ਲੈ ਕੇ ਜਾਂਦਾ ਹੈ ਔਰ ਜਿੰਨੀ ਆਪਣੀ ਇੱਛਾ ਲੈ ਕੇ ਜਾਂਦਾ ਹੈ, ਤੇ ਉਨਾ ਉਹਦੇ ਤੇ ਜ਼ਿਆਦਾ ਇਹ ਅਪਲਾਈ ਹੁੰਦਾ ਹੈ।
ਹੂੰ ਹੂੰ
ਤੇ ਜਿਵੇਂ ਕੋਈ ਬੰਦਾ ਨਹੀਂ ਇੱਛਾ ਜਾਂ ਵਿਸ਼ਵਾਸ ਰੱਖਦਾ ਤੇ ਉਹਦੇ ਤੇ ਨਹੀਂ ਅਪਲਾਈ ਹੁੰਦਾ ਇਹ।
ਅੱਛਾ, ਕਈਆਂ ਤੇ ਹੁੰਦਾ ਵੀ ਨਹੀਂ ਹੈ, ਉਹ ਐਕਚੁਅਲ ਚ ਇਹ ਵੀ ਉਹ ਨੰਬਰ ਆਉਂਦਾ ਨਹੀਂ ਸਾਹਮਣੇ।
ਕੁਛ ਪਰਸੈਂਟ ਲੋਕ ਹੁੰਦੇ। ਹਾਂਜੀ ਹਾਂਜੀ,
ਉਹ ਨੰਬਰ ਆਉਂਦਾ ਨਹੀਂ ਹੈਗਾ ਮਾਊਂਟ।
ਹਾਂਜੀ, ਨਹੀਂ ਆਉਂਦਾ ਜੀ।
ਤੇ ਇਹਦੇ 'ਚ ਜਿਹੜਾ ਜੇ ਕਹੀਏ ਹੁਣ ਤੱਕ ਤਾਂ ਚਲੋ ਕਈ ਵੀਡੀਓ ਇਹੋ ਜਿਹੇ ਵਾਇਰਲ ਹੋਏ, ਕਈ ਪਾਸਟਰਾਂ ਦੇ ਕਹਿੰਦੇ ਸੀ ਵੀ ਦੇਖੋ ਇਹ ਤਾਂ ਐਕਟਿੰਗ ਕਰਦੇ ਨੇ, ਪਰ ਤੁਸੀਂ ਇਹ ਗੱਲ ਕਹੀ ਜਦੋਂ ਆਪਾਂ ਗੱਲ ਕਰ ਰਹੇ ਸੀ ਵੀ ਐਕਟਿੰਗ ਨਹੀਂ, ਕਈ ਤਾਂ ਐਕਚੁਅਲ 'ਚ ਵੀ ਉਹ ਕਰ ਦਿੰਦੇ ਨੇ, ਉਹ ਜ਼ਰੀਆ ਇਹੀ ਹੁੰਦਾ ਜਿਹੜਾ ਤੁਸੀਂ ਕਹਿ ਰਹੇ ਹੋ।
ਹਾਂਜੀ ਹਾਂ, ਇਹ ਸਾਇੰਸ ਹੁੰਦੀ ਹੈ ਜੀ। ਉਹ ਸਾਇੰਸ ਹੈ ਕਿ ਜਿਵੇਂ ਆਪਾਂ ਹੁਣ ਤੁਹਾਨੂੰ ਇੱਥੇ ਕਰਕੇ ਦਿਖਾਵਾਂਗੇ ਕਿ ਜਿਵੇਂ 2-4 ਬੰਦਿਆਂ 'ਤੇ ਅਪਲਾਈ ਕਰ ਦਈਏ ਤੇ ਜਿਹੜੇ ਸਾਹਮਣੇ ਵਾਲੇ ਹੋਰ ਉੱਥੇ 100 ਬੰਦੇ ਹੁੰਦੇ ਆ, ਉਹ ਇਨਫਲੂਐਂਸ 'ਚ ਆ ਜਾਂਦੇ ਆ।
ਉਹ ਉਹਨੂੰ ਦੇਖ ਕੇ ਆ ਜਾਂਦੇ ਨੇ।
ਹਾਂਜੀ ਹਾਂਜੀ, ਤੇ ਜਦੋਂ ਉਹ ਇਨਫਲੂਐਂਸ 'ਚ ਆ ਜਾਂਦੇ ਆ ਤੇ ਉਹ ਸਾਰਿਆਂ 'ਤੇ ਅਪਲਾਈ ਹੋ ਜਾਂਦੀ ਆ ਉਹ।
ਚਲੋ ਫਿਰ ਉਹਨੂੰ ਕਰਕੇ ਦਿਖਾਓ ਤੁਸੀਂ ਮਾੜਾ ਜਿਹਾ ਵੀ ਐਕਚੁਅਲ ਦੇ ਵਿੱਚ ਹੁੰਦਾ ਕੀ ਆ ਇਹ ਤੇ ਇਹ ਪੂਰੀ ਤਕਨੀਕ ਹੈ ਕੀ ਹੈ।
ਹਾਂਜੀ
ਖੈਰ ਹੁਣ ਬੋਲਾਂਗੇ ਨਹੀਂ, ਪਹਿਲਾਂ ਇਹਨਾਂ ਨੂੰ ਕਰਕੇ ਦਿਖਾ ਦਿੰਦੋ ਕਿ ਐਕਚੁਅਲ ਦੇ ਵਿੱਚ ਉੱਥੇ ਜਦੋਂ ਸਿਚੁਏਸ਼ਨ ਬਣਦੀ ਹੈ, ਕਿਉਂਕਿ ਉਰੇ ਚਲੋ ਖੈਰ ਇਹੋ ਜਿਹਾ ਮਾਹੌਲ ਤਾਂ ਨਹੀਂ ਵੀ ਇੱਕ ਪਾਸੇ ਧਾਰਮਿਕ ਸੰਗੀਤ ਵੱਜ ਰਿਹਾ ਹੋਵੇ, ਉਹ ਚੀਜ਼ਾਂ ਹੀ ਬਹੁਤ ਮਾਇਨੇ ਰੱਖਦੀਆਂ ਨੇ, ਮਾਹੌਲ ਜਿਹਾ ਬਣ ਜਾਂਦਾ ਉਹਦੇ ਨਾਲ।
ਹਾਂਜੀ ਹਾਂਜੀ ਹਾਂਜੀ।
ਪਰ ਫਿਰ ਵੀ ਇਹ ਹੈ ਵੀ ਜਿਹੜਾ ਬੰਦਾ ਕਰਨਾ ਜਾਣਦਾ ਉਹ ਕੀ ਭਾਵਨਾ ਕਰਦਾ ਹੈ।
ਦੇਖੋ, ਆਪਾਂ ਹੁਣ ਇਹਨਾਂ 'ਤੇ, ਹਰਵਿੰਦਰ ਸਿੰਘ ਜੀ ਸਾਡੇ ਨਾਲ ਹੈਗੇ ਆ, ਆਪਾਂ ਇਹਨਾਂ 'ਤੇ ਅਪਲਾਈ ਕਰਾਂਗੇ ਜੀ ਤੇ ਤੁਸੀਂ ਦੇਖਣਾ ਇਹਨਾਂ ਨੂੰ।
ਕਰੋ ਸ਼ੁਰੂ ਜੀ।
ਲੰਬਾ ਸਾਹ ਲਓ, ਰਿਲੈਕਸ, ਹੋਰ ਲੰਬਾ ਸਾਹ ਲਓ, ਰਿਲੈਕਸ, ਹੋਰ ਲੰਬਾ ਸਾਹ ਲਓ, relax, relax. And it's going up, going up in the air, and it's going up, going up in the air, going up, going up, going up, and it's going up, going up. ਜਿਵੇਂ ਜਿਵੇਂ ਹੱਥ ਤੁਹਾਡੇ ਉੱਪਰ ਜਾ ਰਹੇ ਆ, ਮਾਈਂਡ ਬਿਲਕੁਲ ਸ਼ਾਂਤ ਹੁੰਦਾ ਜਾ ਰਿਹਾ, ਰਿਲੈਕਸ ਹੁੰਦਾ ਜਾ ਰਿਹਾ, ਰਿਲੈਕਸ ਹੁੰਦਾ ਜਾ ਰਿਹਾ, ਬਿਲਕੁਲ ਸ਼ਾਂਤ, ਰਿਲੈਕਸ। ਔਰ ਮੈਂ 1 ਤੋਂ ਲੈ ਕੇ 5 ਤੱਕ ਕਾਊਂਟ ਕਰੂੰਗਾ। 5 ਤੱਕ ਕਾਊਂਟ ਕਰਦੇ ਕਰਦੇ ਤੁਸੀਂ ਇੱਕਦਮ ਫਲੋਰ ਵੱਲ ਨੂੰ ਜਾਓਗੇ। 1, 2, 3, 4, 5। ਰਿਲੈਕਸ। ਇਸ ਟਾਈਮ ਜਿਵੇਂ ਤੁਸੀਂ ਦੇਖੋਗੇ ਨਾ, ਤੁਹਾਨੂੰ ਲੱਗਦਾ ਕਿ ਅਨਕੌਂਸ਼ੀਅਸ ਹੋ ਗਏ ਆ ਬਿਲਕੁਲ, ਪਰ ਇਹ ਅਨਕੌਂਸ਼ੀਅਸ ਨਹੀਂ ਹੈਗੇ, ਮੇਰੀ ਪੂਰੀ ਗੱਲ ਸੁਣ ਰਹੇ ਆ। ਜੇ ਮੰਨ ਲਓ ਅਨਕੌਂਸ਼ੀਅਸ ਹੋ ਜਾਓਗੇ ਤਾਂ ਜਿਵੇਂ ਹੁਣ ਪਏ ਆ, ਇਹਨਾਂ ਨੂੰ ਆਪਾਂ ਨੇ ਵਾਪਸ ਬੁਲਾਉਣਾ ਤੇ ਵਾਪਸ ਨਹੀਂ ਆਉਂਗੇ।
ਵੀ ਯਾਨੀ ਕਿ ਆਪਦੇ ਚ ਉਹਨਾਂ ਦੀ ਹਿੰਮਤ ਨਹੀਂ ਰਹੂਗੀ,
ਤੇ ਹਾਂ, ਇਹ ਪੂਰੀ ਗੱਲ ਸੁਣ ਰਹੇ ਆ। ਇਹਨਾਂ ਦਾ ਜਿਹੜਾ ਕੌਂਸ਼ੀਅਸ ਮਾਈਂਡ ਹੈ ਉਹ ਇਸ ਟਾਈਮ ਬਾਈਪਾਸ ਹੋ ਗਿਆ, ਜਿਹੜਾ ਸਬਕੌਂਸ਼ੀਅਸ ਮਾਈਂਡ ਹੈ ਉਹ ਐਕਟੀਵੇਟ ਹੋ ਗਿਆ।
ਉਹ ਤੁਹਾਡੇ ਹਿਸਾਬ ਦੇ ਨਾਲ ਚੱਲ ਰਿਹਾ ਵੀ ਯਾਨੀ ਕਿ ਜਿਵੇਂ ਤੁਹਾਨੂੰ ਲੱਗਦਾ ਵੀ ਇਹ ਕਹਿੰਦਾ।
ਹਾਂਜੀ, ਹੁਣ ਮੈਂ ਜੋ ਜੋ ਮੈਂ ਕਮਾਂਡ ਦਊਂਗਾ ਇਹਨਾਂ ਨੂੰ, ਇਹਨਾਂ ਨੇ ਉਹੀ ਫੋਲੋ ਕਰਨੀ ਹੈ। ਦੇਖੋ, ਜਿਵੇਂ ਤੁਹਾਡੀ ਮੈਂ ਬਾਂਹ ਉੱਪਰ ਕਰੂੰਗਾ, ਬਿਲਕੁਲ ਰੋਡ ਬਣ ਜੂਗੀ ਇੱਥੇ।
ਬਿਲਕੁਲ ਰੋਡ ਹੈ, ਭਾਵੇਂ ਇਹਨੂੰ 1 ਘੰਟਾ 1.5 ਘੰਟਾ ਭਾਵੇਂ ਬਾਂਹ ਨੂੰ ਰੱਖੀਏ, ਥੱਲੇ ਨਹੀਂ ਆ ਸਕੇਗੇ।
ਅੱਛਾ, ਵੀ ਇਹਨਾਂ ਨੂੰ ਇਹ ਜਿਹੜੀ ਜੇ ਕਹੀਏ ਕਿ ਦੁੱਖ ਲੱਗਣਾ ਜਾਂ ਥੱਕਣਾ ਨਹੀਂ ਮਹਿਸੂਸ ਹੋਊਗਾ।
ਔਰ ਇਹ ਥਕਾਵਟ ਹੋਣੀ ਨਹੀਂ ਜੀ, ਬਲਕਿ ਜਿਵੇਂ ਜਿਵੇਂ ਇਹਨਾਂ ਨੂੰ ਆਪਾਂ ਕਮਾਂਡ ਦਿੰਦੇ ਜਾ ਰਹੇ ਹਾਂ ਤੇ ਰਿਲੈਕਸ ਹੁੰਦੇ ਜਾ ਰਹੇ ਹਾਂ।
ਹੂੰ ਠੀਕ ਹੈ।
ਹਾਂਜੀ, ਬਿਲਕੁਲ ਸ਼ਾਂਤ ਹੁੰਦਾ ਜਾ ਰਿਹਾ। ਇਹਨਾਂ ਦੀ ਇੱਕ ਇੱਕ ਨਸ ਸਰੀਰ ਦੀ ਸ਼ਾਂਤ ਹੁੰਦੀ ਜਾ ਰਹੀ ਹੈ, ਪੂਰੀ ਬਾਡੀ ਰਿਲੈਕਸ ਹੋ ਰਹੀ ਹੈ ਔਰ ਇਹ ਬਿਲਕੁਲ ਮਤਲਬ ਇੰਜੋਏ ਕਰ ਰਹੇ ਹੈ ਇਸ ਸਿਚੁਏਸ਼ਨ ਨੂੰ।
ਹੂੰ ਹੂੰ ਪਰ ਇਹਨਾਂ ਨੂੰ ਜੇ ਤੁਸੀਂ ਹੁਣ ਨਾਰਮਲ ਕਰਨਾ ਤਾਂ ਕਹਿਣ ਦਾ ਮਤਲਬ ਉਹ ਇੱਕ ਉਹੀ ਸਪੈਸ਼ਲ ਟ੍ਰਿਕ ਨਾਲ ਜਾਂ ਵਿੱਚੋਂ ਕੋਈ ਵੀ ਡਿਸਟਰਬੈਂਸ ਆ ਜਾਏ, ਜਿਵੇਂ ਮੈਂ ਬੋਲ ਰਿਹਾ ਜਾਂ ਮੈਂ ਕੁਝ ਕਹਿ ਦਾਂ ਤਾਂ ਉਹਦੇ ਨਾਲ ਹੋ ਜਾਊਗਾ?
ਨਹੀਂ, ਤੁਸੀਂ ਇਹਨਾਂ ਨੂੰ ਪੁੱਛ ਕੇ ਦੇਖ ਸਕਦੇ ਹੋ, ਇਹ ਨਹੀਂ ਹੋਣਗੇ ਜੀ। ਤੁਸੀਂ ਇਹਨਾਂ ਨੂੰ
ਤੇ ਬਾਕੀ ਆਪਦੇ ਬਾਰੇ ਫਿਰ ਉਹਨਾਂ ਟਾਈਮ ਜਿਵੇਂ ਇਹਨਾਂ ਦਾ ਨਾਮ ਹੈ ਹਰਜਿੰਦਰ ਸਿੰਘ, ਉਹ ਉਵੇਂ ਬੋਲਣਗੇ, ਉਹ ਦੱਸਣਗੇ, ਕਰਨਗੇ?
ਹਾਂਜੀ।
ਉਹ ਚੀਜ਼ਾਂ ਤੇ ਅਸਰ ਨਹੀਂ ਪੈਂਦਾ ਫਿਰ?
ਨਹੀਂ, ਜੇ ਮੈਂ ਕਮਾਂਡ ਦਊਂਗਾ ਤੇ ਭੁੱਲ ਜੂਗੇ। ਇਹਨਾਂ ਦੀ ਆਪਾਂ ਕੋਈ ਵੀ ਮੈਮਰੀ ਹੁਣ ਜਿਵੇਂ ਆਪਾਂ ਦੱਸਦੇ ਸੀਗੇ ਨਾ ਕਿ ਇਹਦੇ ਨਾਲ ਕੋਈ ਵੀ ਪ੍ਰੋਬਲਮ ਰਿਜ਼ੋਲਵ ਹੋ ਜਾਂਦੀ ਹੈ।
ਇਹੋ ਜਿਹੀ ਚੀਜ਼ ਨਹੀਂ ਵੀ ਆਪਾਂ ਉਹ ਕਰਦੇ ਹੈਗੇ। ਹੂੰ
ਮਤਲਬ ਸਬਕੌਂਸ਼ੀਅਸ ਜਦੋਂ ਐਕਟੀਵੇਟ ਆ ਨਾ ਜੀ, ਉਹਨੂੰ ਆਪਾਂ ਕੋਈ ਵੀ ਕਮਾਂਡ ਦੇ ਦਈਏ।
ਹੂੰ
ਹੁਣ ਜੇ ਮੈਂ ਕਮਾਂਡ ਦਊਂਗਾ ਕਿ ਮੰਨ ਲਓ ਇਹ ਆਪਣਾ ਨਾਂ ਭੁੱਲ ਗਏ, ਤੇ ਜੇ ਮੈਂ ਕਮਾਂਡ ਦਊਂਗਾ ਇਹਨਾਂ ਨੂੰ ਕੋਈ ਪ੍ਰੋਬਲਮ ਹੈ, ਤੇ ਉਹ ਵੀ ਭੁੱਲ ਜਾਣੀ ਇਹਨਾਂ ਨੇ। ਸਬਕੌਂਸ਼ੀਅਸ ਮਾਈਂਡ ਦੇ ਵਿੱਚ ਨਾ ਫੀਡ ਹੋਇਆ ਵਾ ਹੁੰਦਾ ਸਾਰਾ ਕੁਝ।
ਚਲੋ ਇਹਨਾਂ ਨੂੰ ਕਰੋ ਨਾਰਮਲ, ਫਿਰ ਤੁਸੀਂ ਉਦੋਂ ਬਾਅਦ ਚ ਜਿਹੜੇ ਸਾਡੇ ਨਾਲ ਸਾਥੀ ਨੇ ਉਹਨਾਂ ਨੂੰ ਤੁਸੀਂ ਕਰਿਓ, ਇਹਨਾਂ ਨੂੰ ਕਰੋ ਕਰਾਂ ਤਾਂ ਨਾਰਮਲ, ਇਹਨਾਂ ਨੂੰ ਸਰਦਾਰ ਜੀ ਨੂੰ ਕਾਹਨੂੰ ਐਵੇਂ ਉਹ ਕਰਿਆ। ਪਰ ਇਹ ਸਿਚੁਏਸ਼ਨ ਕਰੋ ਕਰੋ ਜੀ ਤੁਸੀਂ। ਪਰ ਇਹ ਸਿਚੁਏਸ਼ਨ ਸਮਝਾਉਣ ਦਾ ਮਤਲਬ ਇਹ ਹੈ ਵੀ ਇਹੋ ਜਿਹੀਆਂ ਬਹੁਤ ਸਾਰੀਆਂ ਚੀਜ਼ਾਂ ਇਸ ਤਰ੍ਹਾਂ ਦੀਆਂ ਨੇਗੀਆਂ ਕਿ ਜਦੋਂ ਐਕਚੁਅਲ ਦੇ ਵਿੱਚ ਕਹਾਣੀ ਵਾਪਰਦੀ ਕੀ ਹੈ ਤੇ ਉਹਦੇ ਨਾਲ ਚਲੋ ਜੇ ਆਓ ਕੁਲਵਿੰਦਰ ਜੀ ਤੁਸੀਂ ਹੁਣ, ਕਿਉਂਕਿ ਇਹਨਾਂ ਤਾਂ ਨਿਰੋਲ ਹੈ ਇਹ, ਚਲੋ ਹੋ ਸਕਦਾ ਵੀ ਤੁਹਾਡੇ ਨਾਲ ਆਏ ਨੇ ਜਾਂ ਇਹਨਾਂ ਨੂੰ ਪਤਾ ਹੈ, ਤੁਸੀਂ ਇਹਨਾਂ ਤੇ ਵੀ ਕਰਕੇ ਦੇਖਿਓ। ਤੁਸੀਂ ਦੇਖਿਆ ਕੁਲਵਿੰਦਰ ਜੀ ਇਹ ਕਿਵੇਂ ਕਰਿਆ ਉਹਨਾਂ ਨੇ, ਉਵੇਂ ਕਰਕੇ ਦਿਖਾਓ ਜੀ।
ਠੀਕ ਹੈ ਜੀ, ਆਪਾਂ ਇਹਨਾਂ ਤੇ ਕਰਕੇ ਦੇਖਦੇ ਹਾਂ।
ਹੂੰ
ਕੀ ਕੁਲਵਿੰਦਰ ਸਿੰਘ ਨਾਮ ਹੈ ਜੀ ਆਪਣਾ? ਜੀ ਕੁਲਵਿੰਦਰ ਸਿੰਘ ਜੀ, ਆਪਣਾ ਹੱਥ ਤੁਸੀਂ ਥੱਲੇ ਛੱਡ ਦਿਓ
ਹੂੰ
ਤੇ ਤੁਸੀਂ ਤਿੰਨ ਲੰਬੇ ਸਾਹ ਲੈਣੇ ਆ ਜੀ, ਜਿਵੇਂ ਮੈਂ ਦੱਸਾਂਗਾ। ਲੰਬਾ ਸਾਹ ਲੈਣਾ ਐਵੇਂ ਤੁਸੀਂ ਆਈਬਾਲ ਘੁਮਾਉਣੀ ਅੱਖਾਂ, ਤੇ ਜਦੋਂ ਸਾਹ ਛੱਡਣਾ ਮੂੰਹ ਦੇ ਨਾਲ ਸਾਹ ਛੱਡਣਾ, ਅੱਖਾਂ ਬੰਦ ਕਰ ਦੇਣੀਆਂ ਨੇ। ਠੀਕ ਹੈ ਜੀ। ਜਦੋਂ ਮੈਂ ਕਹੂੰਗਾ ਸਾਹ ਲਓ ਤੇ ਸਾਹ ਲੈਣਾ, ਜਦੋਂ ਮੈਂ ਕਹੂੰਗਾ ਸਾਹ ਛੱਡ ਦਿਓ ਤੇ ਸਾਹ ਛੱਡਣਾ। ਲੰਬਾ ਸਾਹ ਲਓ, ਸਾਹ ਛੱਡ ਦਿਓ, ਅੱਖਾਂ ਬੰਦ ਕਰਿਆ ਕਰੋ। ਹੋਰ ਲੰਬਾ ਸਾਹ ਲਓ, ਸਾਹ ਛੱਡ ਦਿਓ। ਹੋਰ ਲੰਬਾ ਸਾਹ ਲਓ, ਸਾਹ ਛੱਡ ਦਿਓ। ਰਿਲੈਕਸ, ਅੱਖਾਂ ਬੰਦ ਰੱਖੋ ਔਰ ਮਹਿਸੂਸ ਕਰੋ ਕਿ ਤੁਸੀਂ ਬਹੁਤ ਜ਼ਿਆਦਾ ਰਿਲੈਕਸ ਹੋ ਰਹੇ ਹੋ, ਬਹੁਤ ਜ਼ਿਆਦਾ ਰਿਲੈਕਸ ਹੋ ਰਹੇ ਹੋ, ਸ਼ਾਂਤ ਹੋ ਰਹੇ ਹੋ, ਬਿਲਕੁਲ ਸ਼ਾਂਤ ਹੋ ਰਹੇ ਹੋ। ਔਰ ਮੈਂ ਤੁਹਾਡੇ ਦੋਨੋਂ ਹੱਥਾਂ ਨੂੰ ਟੱਚ ਕਰੂੰਗਾ, ਤੁਹਾਡੇ ਦੋਨੋਂ ਹੱਥ ਅੱਗੇ ਨੂੰ ਮੇਰੇ ਵੱਲ ਨੂੰ ਹਵਾ 'ਚ ਉੱਡਣੇ ਸਟਾਰਟ ਹੋਣਗੇ ਔਰ ਜਿਵੇਂ ਜਿਵੇਂ ਹੱਥ ਉੱਪਰ ਜਾਂਦੇ ਜਾਣਗੇ ਤੁਹਾਡਾ ਮਾਈਂਡ ਸ਼ਾਂਤ ਹੁੰਦਾ ਜਾਏਗਾ, ਬਿਲਕੁਲ ਰਿਲੈਕਸ ਹੁੰਦਾ ਜਾਏਗਾ।
Hands going up. ਤੁਹਾਡੇ ਹੱਥ ਉੱਪਰ ਨੂੰ ਜਾ ਰਹੇ ਹੈ, ਦੋਨੋਂ ਹੱਥ ਉੱਪਰ ਜਾ ਰਹੇ ਹੈ, ਉੱਪਰ ਜਾ ਰਹੇ ਹੈ ਤੁਹਾਡੇ ਦੋਨੋਂ ਹੱਥ। Hands going up, going up, ਦੋਨੋਂ ਹੱਥ ਉੱਪਰ ਜਾ ਰਹੇ ਹੈ। Very good. ਜਿਵੇਂ ਜਿਵੇਂ ਹੱਥ ਉੱਪਰ ਜਾ ਰਹੇ ਹੈ, ਤੁਹਾਡਾ ਮਾਈਂਡ ਬਿਲਕੁਲ ਸ਼ਾਂਤ ਹੁੰਦਾ ਜਾ ਰਿਹਾ ਹੈ, ਰਿਲੈਕਸ ਹੁੰਦਾ ਜਾ ਰਿਹਾ ਹੈ। ਤੁਹਾਡੇ ਜਿਵੇਂ ਜਿਵੇਂ ਹੱਥ ਉੱਪਰ ਜਾ ਰਹੇ ਹੈ, ਮਾਈਂਡ ਬਿਲਕੁਲ ਸ਼ਾਂਤ, ਬਿਲਕੁਲ ਸ਼ਾਂਤ ਹੁੰਦਾ ਜਾ ਰਿਹਾ ਹੈ, ਰਿਲੈਕਸ ਹੁੰਦਾ ਜਾ ਰਿਹਾ ਹੈ, ਰਿਲੈਕਸ ਹੁੰਦਾ ਜਾ ਰਿਹਾ ਹੈ, ਬਿਲਕੁਲ ਸ਼ਾਂਤ ਹੁੰਦਾ ਜਾ ਰਿਹਾ ਹੈ, ਬਹੁਤ ਜ਼ਿਆਦਾ ਰਿਲੈਕਸ, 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 ਰਿਲੈਕਸ। ਔਰ ਇੱਧਰੋਂ ਤੁਹਾਨੂੰ ਇੱਕ ਧੱਕਾ ਆਏਗਾ, ਮੈਂ ਬੋਲਾਂਗਾ ਫਾਇਰ, ਔਰ ਮੇਰੇ ਫਾਇਰ ਬੋਲਦੇ ਹੀ ਤੁਹਾਨੂੰ ਇੱਕ ਧੱਕਾ ਆਏਗਾ, ਤੁਸੀਂ ਬਹੁਤ ਜ਼ੋਰ ਦੀ ਧੱਕਾ ਵੱਜੇਗਾ, ਤੁਸੀਂ ਪਿੱਛੇ ਜਾ ਕੇ ਗਿਰੋਗੇ। ਫਾਇਰ।
ਯਾਨੀ ਕਿ ਇਸ ਤਰ੍ਹਾਂ ਦੇ ਨਾਲ ਇਹ ਤਾਂ ਉੱਥੇ ਦੇਖਦੀ ਹਾਂ ਖੈਰ ਆਪਾਂ, ਉਹ ਥੋੜ੍ਹੇ ਜਿਹਾ ਜ਼ਿਆਦਾ ਉੱਡ ਕੇ ਜਾਂਦੇ ਨੇ, ਇਹ ਐਂ ਆ ਵੀ ਹੋਏ ਇਹ ਸਹੀ ਇਹਨਾਂ ਨੂੰ ਲੱਗਿਆ।
ਇਹ ਉਹ ਐਕਟਿੰਗ ਹੁੰਦੀ ਹੈ, ਇਹ ਜੈਨੂਅਨਲੀ ਹੈ, ਫਰਕ ਇਹ ਹੈ।
ਹਾਂ, ਹੁਣ ਇਹ ਹਜੇ ਵੀ ਕੰਟਰੋਲ ਤੋਂ ਬਾਹਰ ਨਹੀਂ ਗਏ।
ਇਹ ਹੁਣ ਇਹਨਾਂ ਦਾ ਸਬਕੌਂਸ਼ੀਅਸ ਮਾਈਂਡ ਐਕਟੀਵੇਟ ਹੈ।
ਹੂੰ
ਔਰ ਹੁਣ ਜਿਨ੍ਹਾਂ 'ਤੇ ਆਪਾਂ ਪਹਿਲਾਂ ਕੀਤਾ ਸੀਗਾ, ਉਹ ਮੈਨੂੰ ਜਾਣਦੇ ਸੀਗੇ, ਪਹਿਲਾਂ ਆਪਾਂ ਨੇ ਉਹਨਾਂ 'ਤੇ ਅਪਲਾਈ ਕੀਤਾ ਹੋਇਆ ਸੀਗਾ, ਔਰ ਇਹ ਤੁਹਾਡੇ ਟੀਮ ਦੇ ਮੈਂਬਰ ਹੈ ਤੇ ਇਹਨਾਂ 'ਤੇ।
ਹੂੰ ਹੂੰ ਹਾਂ, ਮੈਂ ਇਸੇ ਲਈ ਉਹ ਸੀ ਵੀ ਚਲੋ ਉਹ ਤਾਂ ਇੱਕੋ ਇਹ ਵੀ ਹੋ ਸਕਦਾ ਵੀ ਇਹ ਜਿਵੇਂ ਉਹਨਾਂ ਨੂੰ ਪਤਾ ਕਰਨ ਦਾ ਤਰੀਕਾ ਪਤਾ ਬੰਦੇ ਨੂੰ ਜਿਹੜਾ ਕਰ ਚੁੱਕਿਆ ਉਹਨੂੰ ਇਹ ਵੀ ਪਤਾ ਵੀ ਦੂਜੇ 'ਤੇ ਭਰੋਸਾ ਹੈ।
ਹਾਂਜੀ ਹਾਂਜੀ,
ਇਹ ਬਿਲਕੁਲ ਫਰੈਸ਼ ਹੋ ਸੀ ਕਿਉਂਕਿ ਇਹ ਜਦੋਂ ਆਪਾਂ ਗੱਲ ਕਰ ਰਹੇ ਸੀ ਇਹ ਬੈਠੇ ਵੀ ਦੂਰ ਸੀ ਉਦੋਂ।
ਇਹ ਮੈਨੂੰ ਦੇਖੋ ਪਹਿਲੀ ਵਾਰ ਮਿਲੇ ਆ ਤੁਸੀਂ, ਮੈਂ ਲਾਇਆ ਇਹਨਾਂ ਨੂੰ, ਤੁਹਾਡੀ ਟੀਮ ਦੇ ਮੈਂਬਰ ਹੈ, ਔਰ ਇਹਨਾਂ 'ਤੇ ਆਪਾਂ ਨੇ ਪਹਿਲੀ ਵਾਰ ਅਪਲਾਈ ਕੀਤਾ ਹੈ, ਔਰ ਇਹ 100% ਇਹਨਾਂ 'ਤੇ ਅਪਲਾਈ ਹੋ ਗਿਆ।
ਹੂੰ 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 ਹੂੰ
ਔਰ ਮੈਂ ਜਿਵੇਂ ਦੱਸਿਆ ਨਾ ਕਿ ਮੈਕਸੀਮਮ ਲੋਕਾਂ 'ਤੇ ਹੋ ਜਾਂਦਾ, 80-90% ਲੋਕਾਂ 'ਤੇ ਹੋ ਜਾਂਦਾ ਹੈ।
ਹੂੰ
ਹੁਣ ਰੀਜ਼ਨ ਕੀ ਹੈ ਕਿ ਆਪਾਂ ਨੇ ਪਹਿਲਾਂ ਆਪਣੇ ਇੱਕ ਟੀਮ ਮੈਂਬਰ 'ਤੇ ਕੀਤਾ, ਆਪਾਂ ਇਹਨਾਂ ਨੂੰ ਦਿਖਾਇਆ, ਇਹ ਇਨਫਲੂਐਂਸ 'ਚ ਆ ਗਏ ਮੇਰੇ, ਇਹਨਾਂ ਨੂੰ ਇਹ ਲੱਗ ਗਿਆ ਕਿ ਜਿਹੜਾ ਸਾਹਮਣੇ ਭਜਨ ਸਿੰਘ ਖੜਾ ਏ ਇਹ ਕਰ ਲੈਂਦਾ ਇਹ ਕੰਮ।
ਹੂੰ ਹੂੰ ਇਹ ਕਰ ਲੈਂਦਾ ਇਹ। ਹੂੰ
ਬਸ ਇਹੀ ਗੇਮ ਹੁੰਦੀ ਹੈ ਜੀ, ਹਰੇਕ ਜਗ੍ਹਾ ਡੇਰਿਆਂ 'ਤੇ ਵੀ ਇਹੀ ਗੇਮ ਹੁੰਦੀ ਹੈ ਕਿ ਕੋਈ ਬੰਦਾ ਉੱਥੇ ਇੰਨਾ ਵਿਸ਼ਵਾਸ ਲੈ ਕੇ ਜਾਂਦਾ ਕਿ ਬਾਬੇ ਦੇ ਕੋਲ ਤਾਂ ਵਿਭੂਤੀ ਹੈਗੀ ਆ ਤੇ ਉਹਨੇ ਮੇਰੇ ਹੱਥ 'ਚ ਲਾਣਾ ਹੈ ਤੇ ਮੈਂ ਤਾਂ ਬੱਲੇ ਬੱਲੇ ਹੋ ਕੇ ਘਰ ਨੂੰ ਆਉਣਾ ਛਾਲਾਂ ਮਾਰਦਿਆਂ ਨੂੰ।
ਹੂੰ ਹੂੰ ਹੂੰ
ਤੇ ਇਸੇ ਤਰ੍ਹਾਂ ਹੀ ਅਸੀਂ ਇਹ ਜਿਹੜੀ ਸਾਇੰਸ ਹੈ, ਅਸੀਂ ਵੀ ਇਹਨੂੰ ਇਸੇ ਕੰਮ ਦੇ ਲਈ ਯੂਜ਼ ਕਰ ਰਹੇ ਹਾਂ।
ਇਹ ਤਾਂ ਫਿਰ ਜੇ ਦੇਖਿਆ ਜਾਵੇ, ਚਲੋ ਗੱਲ ਕਰਨੀ ਇਸ ਕਰਕੇ ਜ਼ਰੂਰੀ ਹੈ ਕਿਉਂਕਿ ਜਿਹੜੀਆਂ ਜੇ ਕੋਈ ਸਾਡੀਆਂ ਬੀਬੀਆਂ ਦੇ ਕਈ ਵਾਰੀ ਇਸ ਤਰ੍ਹਾਂ ਦੇ ਹੰਗਾਮੇ ਖੜੇ ਹੁੰਦੇ ਨੇ, ਜੇ ਕੋਈ ਬੀਬੀਆਂ ਜਾਂਦੀਆਂ ਨੇ ਉਹ ਤਾਂ ਕੁਛ ਮਰਜ਼ੀ ਕਰੀ ਜਾਵੇ ਫਿਰ ਬੰਦਾ ਉਹਦੇ ਨਾਲ ਜਿਹੜੀ ਸੋਚ ਮਾੜੀ ਆ।
ਦੇਖੋ ਜੀ, ਮਤਲਬ ਇਹ ਮੈਂ ਦੱਸਾਂ ਨਾ ਕਿ ਇਹ ਸਾਇੰਸ ਹੈ, ਹੁਣ ਇਹਨੂੰ ਕਾਫੀ ਜਗ੍ਹਾ 'ਤੇ ਗਲਤ ਲੋਕ ਯੂਜ਼ ਕਰਦੇ ਆ।
ਹੂੰ ਹੂੰ
ਹੁਣ ਸਾਡਾ ਇੱਥੇ ਚੈਨਲ 'ਤੇ ਆਉਣ ਦਾ ਮਤਲਬ ਜਿਹੜਾ ਮਕਸਦ ਹੈ, ਉਹ ਕੋਈ ਅਸੀਂ ਇੱਥੇ ਸ਼ਕਤੀਆਂ ਦਿਖਾਉਣ ਨਹੀਂ ਆ ਰਹੇ।
ਹੂੰ
ਦੋ ਮਕਸਦ ਹੋ ਸਕਦੇ, ਜਾਂ ਤਾਂ ਆਪਾਂ ਦਿਖਾਈਏ ਕਿ ਦੇਖੋ ਸਾਡੇ ਕੋਲ ਸ਼ਕਤੀ ਹੈ, ਚਮਤਕਾਰ ਹੈ, ਲੇਕਿਨ ਮੈਂ ਤੇ ਤੁਹਾਨੂੰ ਦੱਸ ਰਿਹਾ ਨਾ ਕਿ ਇਹ ਚਮਤਕਾਰ ਨਹੀਂ ਹੈਗਾ, ਇਹ ਦੇਖੋ, ਤੁਹਾਡੇ ਸਾਹਮਣੇ ਬਿਲਕੁਲ ਪਏ ਆ, ਲੱਗ ਰਹੇ ਆ ਕਿ ਅਨਕੌਂਸ਼ੀਅਸ ਆ, ਲੇਕਿਨ ਇਹ ਸਾਡੀਆਂ ਸਾਰੀਆਂ ਗੱਲਾਂ ਸੁਣ ਰਹੇ ਆ ਇਹ, ਠੀਕ ਹੈ ਜੀ।
ਹੂੰ ਹੂੰ ਹਾਂ, ਬਿਲਕੁਲ ਵੀ ਨਿਢਾਲ ਹੈ। ਹੂੰ
ਪਰ ਇਹ ਦਿਖਾਉਣ ਦਾ ਮਕਸਦ ਇਹੀ ਹੈ ਕਿ ਇਹ ਸਾਇੰਸ ਹੈ, ਇਹਦੇ ਨਾਲ ਸਾਨੂੰ ਸਿਰਫ ਬੈਨੀਫਿਟ ਲੈਣੇ ਚਾਹੀਦੇ ਆ।
ਹੂੰ
ਔਰ ਸਾਡੀ ਇੱਕ ਟੀਮ ਹੈ, ਅਸੀਂ ਸਰਦਾਰ ਹਰਮਨ ਸਿੰਘ ਜੀ ਦੀ ਅਗਵਾਈ ਦੇ ਵਿੱਚ ਚੱਲ ਰਹੇ ਹਾਂ, ਸਾਡੇ ਉਸਤਾਦ ਜੀ ਹੈ।
ਹੂੰ ਹੂੰ ਹੂੰ
ਔਰ ਸਾਡਾ ਇਹ ਮਿਸ਼ਨ ਹੈ ਕਿ ਅਸੀਂ ਕਿਤੇ ਲੋਕਾਂ ਨੂੰ ਆਪਣੇ ਮਾਈਂਡ ਨੂੰ ਰਿਲੈਕਸ ਕਰਨਾ ਸਿਖਾਉਣਾ ਹੈ, ਕਿਉਂਕਿ ਅੱਜ ਦੀ ਇਸ ਜਿਹੜਾ ਜ਼ਮਾਨਾ ਚੱਲ ਰਿਹਾ, ਯੁੱਗ ਚੱਲ ਰਿਹਾ ਹੈ, ਮਟੀਰੀਅਲਿਸਟਿਕ ਸਿਸਟਮ ਹੈ ਜਿਹੜਾ, ਹਾਂਜੀ, ਭੱਜ ਦੌੜ ਵਾਲੀ ਜ਼ਿੰਦਗੀ ਹੈ, ਇਹਦੇ ਵਿੱਚ ਹਰ ਬੰਦਾ ਸਟ੍ਰੈਸ ਦੇ ਨਾਲ ਜੀ ਰਿਹਾ।
ਹੂੰ ਹੂੰ ਜਿਹਨੂੰ ਕਹਿੰਦੇ ਨੇ ਵੀ ਲੋਕਾਂ ਦਾ ਦਿਮਾਗ ਪਤਾ ਨਹੀਂ ਕਿੱਥੇ ਕਿੱਥੇ ਭਟਕਦੇ ਫਿਰਦੇ ਨੇ। ਹੂੰ ਹੂੰ
ਤੇ ਇਹਦੇ ਨਾਲ ਹੁਣ ਕੀ ਹੈ ਕਿ ਜਦੋਂ ਇਹ ਉੱਠੂਗੇ ਨਾ, ਤੁਸੀਂ ਇਹਨਾਂ ਨੂੰ ਪੁੱਛ ਕੇ ਦੇਖਿਓ, ਇਹਨਾਂ ਦਾ ਮਾਈਂਡ ਬਿਲਕੁਲ ਰਿਲੈਕਸ ਹੋਇਆ ਹੋਏਗਾ, ਰੀਫਰੈਸ਼ ਜਿਹਨੂੰ ਆਪਾਂ ਕਹਿ ਦਿੰਦੇ ਹਾਂ।
ਹੂੰ। ਚਲੋ ਕਰਾਂ ਖਾਓ ਫਿਰ ਇਹਨਾਂ ਨੂੰ, ਫਿਰ ਆਪਾਂ ਅੱਗੇ ਗੱਲ ਜਾਰੀ ਰੱਖਾਂਗੇ, ਕਿਉਂਕਿ ਜਿਹੜੇ ਹਿਸਾਬ ਦੇ ਨਾਲ ਤੁਸੀਂ ਦੇਖੋ ਕਿ ਕੁਲਵਿੰਦਰ ਸਿੰਘ।
ਠੀਕ ਹੈ ਜੀ। ਤੇ ਇਹਨਾਂ ਦਾ ਨਾਮ ਕੀ ਸੀਗਾ? ਕੁਲਵਿੰਦਰ ਸਿੰਘ ਜੀ। ਜਦੋਂ ਹੁਣ ਤੁਸੀਂ ਉੱਠੋਗੇ ਨਾ, ਤੁਹਾਡਾ ਮਾਈਂਡ ਬਿਲਕੁਲ ਰੀਫਰੈਸ਼ ਹੋਏਗਾ, ਬਹੁਤ ਹੀ
ਤੇ ਤੁਸੀਂ ਦੇਖੋ ਬਿਲਕੁਲ ਉਹ ਕਹਿੰਦੇ ਕਿ ਜਿਹੜੀ ਚੀਜ਼ ਆਪਾਂ ਇਸ ਸਮੇਂ ਦੇ ਦੌਰਾਨ ਕਿਸੇ ਦੇ ਮਾਈਂਡ 'ਚ ਫੀਡ ਕਰ ਦਿੰਦੇ ਹਾਂ, ਤਾਂ ਇਹ ਚੀਜ਼ ਦੇ ਤੁਸੀਂ ਹੁਣ ਇਹ ਲਾਓ ਵੀ ਇਹ ਤਾਂ ਚਲੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਰਕੇ, ਤੇ ਇਹਨਾਂ ਦਾ ਮਕਸਦ ਵੀ ਸਹੀ ਆ, ਤੇ ਇਸੇ ਥਾਂ ਦੇ ਉੱਤੇ ਕਿਸੇ ਦਾ ਮਕਸਦ ਗਲਤ ਹੋਵੇ ਤਾਂ ਉਹ ਆਖਰ ਉਹਦੇ ਨਾਲ ਕੀ ਨਹੀਂ ਕਰ ਸਕਦਾ। ਲੁੱਟ-ਪਾਟ ਤੋਂ ਇਲਾਵਾ ਜੇ ਕਿਹਾ ਜਾਵੇ ਜਿਹੜੀਆਂ ਬੀਬੀਆਂ ਭੈਣਾਂ ਜਾਂਦੀਆਂ ਨੇਗੀਆਂ ਤਾਂ ਉਹਨਾਂ ਦੇ ਉੱਤੇ ਕਿੱਡਾ ਵੱਡਾ ਅਸਰ ਉਹਨਾਂ ਬਾਬਿਆਂ ਦਾ ਹੋ ਸਕਦਾ, ਇਹ ਗੱਲ ਸਮਝੀ ਜਾ ਸਕਦੀ ਹੈ। ਤੇ ਇਸੇ ਚੀਜ਼ ਨੂੰ ਲਾ ਕੇ ਜੇ ਦੇਖਿਆ ਜਾਵੇ ਕੁਲਵਿੰਦਰ ਜੀ, ਕੁਛ ਅਲੱਗ ਚੀਜ਼ ਤੁਹਾਨੂੰ ਇਹ ਲੱਗਿਆ ਵੀ ਤੁਹਾਨੂੰ ਕੋਈ ਜਾਣ ਕੇ ਕਰ ਰਿਹਾ ਜਾਂ ਤੁਸੀਂ ਆਪਦੀ ਮਰਜ਼ੀ ਨਾਲ ਹੀ ਕਰਤਾ? ਪਹਿਲੀ ਗੱਲ ਤਾਂ ਤੁਹਾਡੇ ਯਾਦ ਹੈਗਾ ਵੀ ਤੁਸੀਂ ਬੈਠੇ ਤੇ ਤੁਸੀਂ ਕੀ ਕਰਿਆ, ਕੀ ਕੁਛ ਨਹੀਂ ਕਰਿਆ?
ਮੈਨੂੰ ਕੁਛ ਨਹੀਂ ਪਤਾ, ਵਾ ਇੱਥੇ ਤੇ ਧੜਕਣ ਜ਼ਿਆਦਾ ਹੋ ਗਈ ਮੇਰੀ ਤਾਂ, ਹੋਰ ਕੁਛ ਨਹੀਂ।
ਉਹ ਤਾਂ ਚਲੋ ਬੰਦਾ ਸਮਝ ਲੈਂਦਾ ਵੀ ਯਾਰ ਮੇਰੇ ਨਾਲ ਬਣ ਕੀ ਗਏ ਆ, ਇਹ ਹੋ ਸਕਦੀ ਹੈ। ਪਰ ਇਹ ਕਹਿੰਦੇ ਨੇ, ਕਹਿੰਦੇ ਵੀ ਇਦੋਂ ਬਾਅਦ ਜਦੋਂ ਉੱਠਣਗੇ ਬੜੇ ਰਿਲੈਕਸ ਹੋਣਗੇ, ਕੋਈ ਐ ਨਹੀਂ ਹੋਣਾ, ਦਿਮਾਗ 'ਚ ਉਲਝਣਾਂ ਨਹੀਂ ਹੋਣਗੀਆਂ, ਇਹ ਕਹਿ ਸਕਦੇ ਆ।
ਹਾਂ, ਉਹ ਹੈਗਾ। ਹਾਂਜੀ ਹਾਂ, ਮਾਈਂਡ।
ਮਾਈਂਡ ਲੱਗ ਰਿਹਾ ਜੀ ਰਿਲੈਕਸ, ਸੱਚਾਈ ਨਾਲ ਦੱਸਣਾ, ਮਤਲਬ ਕਿ
ਹਾਂਜੀ ਹਾਂ, ਉਹ ਸਾਰਾ ਸਰੀਰ ਹੀ ਰਿਲੈਕਸ ਜਿਹਾ ਹੋ ਗਿਆ ਇੱਕ
ਹੂੰ
ਪੂਰਾ ਸਰੀਰ ਰਿਲੈਕਸ ਹੋ ਗਿਆ ਜੀ।
ਤਰ੍ਹਾਂ ਦਾ।
ਹੁਣ
ਉਹ ਜਿਵੇਂ ਕਹਿੰਦੇ ਨੇ ਪਰ ਨਿਢਾਲ ਹੋ ਗਿਆ ਬਿਲਕੁਲ ਬੰਦਾ ਤਾਂ ਉਹਨੂੰ।
ਨਹੀਂ, ਨਿਢਾਲ ਤਾਂ ਅਲੱਗ ਚੀਜ਼ ਹੋ ਗਿਆ ਜੀ।
ਹੂੰ
ਰਿਲੈਕਸ ਦਾ ਮਤਲਬ ਹੈ ਕਿ ਆਰਾਮ 'ਚ ਆ ਗਿਆ, ਆਰਾਮ ਆ ਗਿਆ।
ਹੂੰ
ਮਤਲਬ ਕਿ ਹੁਣ ਜਿਵੇਂ ਕਿਸੇ ਨੂੰ ਥਕਾਵਟ ਜੀ ਰਹਿੰਦੀ ਹੈ ਕਿਸੇ ਦੀ ਬਾਡੀ ਨੂੰ, ਅਗਰ ਉਹਨੂੰ ਆਪਾਂ ਇਹ ਥੈਰੇਪੀ ਦਿੰਦੇ ਆ ਨਾ ਜੀ, ਉਹ ਰਿਲੈਕਸ ਮਹਿਸੂਸ ਕਰਦਾ ਹੈ।
ਹੂੰ ਹੂੰ ਬੇਸਿਕਲੀ ਇਹ ਥੈਰੇਪੀ ਹੈਗੀ।
ਇਹ ਥੈਰੇਪੀ ਹੈ ਜੀ।
ਹੂੰ
ਤੇ ਇਹਨੂੰ ਆਪਾਂ ਮਤਲਬ ਕਿ ਕਿਸੇ ਦੀ ਪ੍ਰੋਬਲਮ ਨੂੰ, ਜਿਵੇਂ ਮੈਂ ਦੱਸਿਆ ਨਾ ਕਿ ਸਾਈਕੋਸੋਮੈਟਿਕ ਜਿੰਨੀਆਂ ਵੀ ਪ੍ਰੋਬਲਮ ਹੁੰਦੀਆਂ, ਸਾਈਕੋਸੋਮੈਟਿਕ ਦੇ ਵਿੱਚ ਹਰ ਤਰ੍ਹਾਂ ਦੀ ਪ੍ਰੋਬਲਮ ਆ ਜਾਂਦੀ ਹੈ ਜੀ।
ਹੂੰ
ਈਵਨ ਕਿ ਜਿਹੜਾ ਬੀਪੀ ਸ਼ੂਗਰ ਤੱਕ ਵੀ ਹੋ ਗਿਆ ਨਾ ਜੀ, ਉਹ ਵੀ ਅੱਜ ਕੱਲ੍ਹ ਤੁਸੀਂ ਦੇਖਿਆ ਕਿ 99% ਲੋਕਾਂ ਨੂੰ ਹੈ, ਪਰ ਉਹ ਵੀ ਸਾਈਕੋਸੋਮੈਟਿਕ ਹੈ ਤਕਰੀਬਨ 70-80% ਲੋਕਾਂ ਨੂੰ।
ਹੂੰ ਹੂੰ ਉਹਨਾਂ ਨੂੰ ਲੱਗਦਾ ਵੀ ਮੈਂ ਸਵੇਰੇ ਸ਼ਾਮ ਗੋਲੀ ਲੈਣੀ ਲੈਣੀ ਹੈ, ਜੇ ਮੇਰੀ ਗੋਲੀ ਰਹਿ ਗਈ ਤਾਂ ਮੈਨੂੰ ਹੋ ਜਾਊਗਾ।
ਗੋਲੀ ਕੀ ਹੈ ਕਿ ਮੰਨ ਲਓ ਕੋਈ ਇੰਸੀਡੈਂਟ ਹੋਇਆ ਲਾਈਫ 'ਚ, ਕਦੇ ਗੁੱਸਾ ਆ ਗਿਆ ਤੇ ਬੀਪੀ ਵੱਧ ਗਿਆ, ਤੇ ਡਾਕਟਰ ਦੇ ਕੋਲ ਚਲੇ ਗਏ ਅਸੀਂ, 5-4 ਦਿਨ ਬੀਪੀ ਰਿਹਾ, ਉਹ ਕਹਿੰਦੇ ਕਿ ਤੁਸੀਂ ਇਹ ਗੋਲੀ ਸ਼ੁਰੂ ਕਰ ਦਿਓ।
ਹੂੰ ਹੂੰ
ਤੇ ਸਾਨੂੰ ਇਹ ਲੱਗਦਾ ਕਿ ਹੁਣ ਇਹ ਗੋਲੀ ਅਸੀਂ ਪੂਰਾ ਲਾਈਫ ਟਾਈਮ, ਡਾਕਟਰ ਵੀ ਕਹਿ ਦਿੰਦਾ ਕਿ ਤੁਹਾਨੂੰ ਖਾਣੀ ਪੈਣੀ ਹੈ ਜੀ ਗੋਲੀ, ਇਹ ਲਾਈਫ ਟਾਈਮ ਖਾਣੀ ਪੈਣੀ ਹੈ।
ਆ ਮੰਨ ਹੀ ਰੱਖਿਆ ਲੋਕਾਂ ਨੇ ਸ਼ੂਗਰ ਤੇ ਬੀਪੀ ਦੀ ਗੋਲੀ ਤਾਂ।
ਹਾਂ, ਤੇ ਉਹ ਨਾ ਮਾਈਂਡ ਦੇ ਵਿੱਚ ਬੈਠ ਜਾਂਦੀ ਹੈ।
ਹੂੰ
ਔਰ ਜਿਵੇਂ ਮੈਂ ਦੱਸਿਆ ਕਿ ਜਿਹੜਾ ਸਬਕੌਂਸ਼ੀਅਸ ਮਾਈਂਡ ਆ, ਉਹਨੂੰ ਜੋ ਵੀ ਇੱਕ ਵਾਰੀ ਦੱਸਦੀ, ਉਹਨੇ ਇੱਕ ਪਿਕਚਰ ਕ੍ਰੀਏਟ ਕਰ ਲਈ ਨਾ, ਵਿਜ਼ੂਅਲਾਈਜੇਸ਼ਨ ਕਰ ਲਈ ਉਸ ਚੀਜ਼ ਦੀ, ਉਹ ਉੱਥੇ ਫੀਡ ਹੋ ਜਾਂਦੀ ਹੈ ਸਬਕੌਂਸ਼ੀਅਸ ਦੇ ਵਿੱਚ ਜਾ ਕੇ, ਉਹ ਫੀਡ ਹੋ ਗਿਆ ਕਿ ਹਾਂ ਬੀਪੀ ਹੈਗਾ, ਉਹ ਇਸ ਕਰਕੇ ਹੋ ਜਾਂਦਾ ਹੈ।
ਹੂੰ ਹੂੰ ਹੂੰ
ਹੁਣ ਉਸ ਤਰ੍ਹਾਂ ਦਾ ਬੀਪੀ ਜਿਹੜਾ ਸਾਈਕੋਸੋਮੈਟਿਕ ਹੈ, ਇਹ ਨਹੀਂ ਆਪਾਂ ਕਹਿੰਦੇ ਕਿ ਜਿਹੜਾ ਬਾਇਓਲੋਜੀਕਲ ਹੈ, ਕਿਸੇ ਵੀ ਤਰ੍ਹਾਂ ਦੀ ਬਿਮਾਰੀ ਹੈ ਇਹਦੇ ਨਾਲ ਠੀਕ ਹੋ ਜਾਂਦੀ ਹੈ, ਜਿਹੜੀ ਸਾਈਕੋਸੋਮੈਟਿਕ ਹੈ ਜੀ।
ਹੂੰ ਅੱਛਾ, ਵੱਡੀ ਸਮੱਸਿਆ ਲੋਕਾਂ ਦੀ ਜੇ ਕਿਹਾ ਜਾਵੇ ਆਪਦੀ ਸੋਚ ਤੇ ਨਿਰਭਰ ਹੋਈ ਪਈ ਹੈ।
ਭਾਜੀ ਸਾਰਾ ਕੁਝ ਮਾਈਂਡ ਦੇ ਨਾਲ ਹੀ ਹੈ।
ਹੂੰ
ਔਰ ਗੁਰਬਾਣੀ ਦਾ ਫਰਮਾਨ ਹੈ ਇੱਕ, ਆਈ ਪੰਥੀ ਸਗਲ ਜਮਾਤੀ ਮਨ ਜੀਤੈ ਜਗ ਜੀਤ, ਕਿ ਜੇ ਅਸੀਂ ਆਪਣੇ ਮਨ ਨੂੰ ਜਿੱਤ ਲਿਆ ਨਾ ਤੇ ਅਸੀਂ ਸਾਰੀ ਕਾਇਨਾਤ ਨੂੰ, ਸਾਰੀ ਕੁਦਰਤ ਨੂੰ, ਸਾਰੇ ਸੰਸਾਰ ਨੂੰ ਜਿੱਤ ਲਿਆ। ਜਿੱਤਣ ਦਾ ਮਤਲਬ ਇਹ ਨਹੀਂ ਹੈਗਾ ਵੀ ਹਾਂ ਅਸੀਂ ਕਿਤੇ ਤਲਵਾਰ ਲੈ ਕੇ, ਕਿਤੇ ਬੰਦੂਕ ਲੈ ਕੇ ਜਿੱਤਦੇ ਫਿਰਨਾ ਹੈ। ਜਿੱਤਣ ਦਾ ਮਤਲਬ ਹੈ ਕਿ ਅਸੀਂ ਆਪਣੇ ਆਪ ਨੂੰ ਸਮਝ ਲਿਆ। ਬੇਸਿਕਲੀ ਤੇ ਆਪਣੇ ਆਪ ਨੂੰ ਸਮਝਣਾ ਹੈ ਨਾ। ਔਰ ਇੱਕ ਸਾਇੰਸ ਦੇ ਤੱਥ ਹੈ ਇਹ ਕਿ ਜਿਹੜਾ ਸਾਡਾ DNA ਹੈ ਉਹ 95% ਹਰ ਬੰਦੇ ਦਾ ਸੇਮ ਹੈ, ਮੇਰਾ, ਤੁਹਾਡਾ, ਇਹਨਾਂ ਦਾ। ਤੇ ਜੇ ਉਹ ਸਾਡਾ 95% DNA same ਹੈ ਤੇ ਜੇ ਮੈਂ ਆਪਣੇ ਆਪ ਨੂੰ ਸਮਝ ਲਿਆ ਤਾਂ ਇਹਦਾ ਮਤਲਬ ਮੈਂ ਤੁਹਾਨੂੰ ਵੀ ਸਮਝ ਲਿਆ। ਤੇ ਉਹ ਸਮਝਣ ਦੇ ਨਾਲ ਕੀ ਹੋਏਗਾ ਕਿ ਮੈਂ ਆਪਣੀ ਪ੍ਰੋਬਲਮ ਵੀ ਰਿਜ਼ੋਲਵ ਕਰ ਸਕਦਾ ਹਾਂ, ਮੈਂ ਤੁਹਾਡੀ ਪ੍ਰੋਬਲਮ ਵੀ ਰਿਜ਼ੋਲਵ ਕਰ ਸਕਦਾ ਹਾਂ, ਇਹਨਾਂ ਦੀ ਵੀ ਕਰ ਸਕਦਾ। ਜਿਵੇਂ ਹੁਣ ਇਹ ਭਾਜੀ ਪਹਿਲੀ ਵਾਰ ਮਿਲੇ ਆ ਔਰ ਇਹਨਾਂ ਨੇ ਇਹ ਰਿਲੈਕਸੇਸ਼ਨ ਦੇ ਵਿੱਚ ਆਪਾਂ ਇਹਨਾਂ ਨੂੰ ਲੈ ਕੇ ਗਏ ਔਰ ਮੇਰੇ ਖਿਆਲ 1 ਮਿੰਟ ਦਾ ਟਾਈਮ ਲੱਗਿਆ ਆਪਾਂ ਨੂੰ। ਫਸਟ ਟਾਈਮ ਮਿਲਿਆ ਔਰ 1 ਮਿੰਟ ਲੱਗਿਆ ਸਾਨੂੰ ਇਹਨਾਂ ਨੂੰ ਅਨਕੌਂਸ਼ੀਅਸ ਮਾਈਂਡ ਆ ਜਿਹੜਾ ਇਹਨਾਂ ਦਾ ਸਬਕੌਂਸ਼ੀਅਸ ਮਾਈਂਡ ਆ, ਉਹਨੂੰ ਐਕਟੀਵੇਟ ਕਰਨ ਵਾਸਤੇ।
ਪਰ ਇਹਦੇ 'ਚ ਜੇ ਦੇਖਿਆ ਜਾਵੇ ਫਿਰ ਜਿਵੇਂ ਤੁਸੀਂ ਪਹਿਲਾਂ ਗੱਲ ਕਰ ਰਹੇ ਸੀਗੇ, ਕਿਉਂਕਿ ਜਦੋਂ ਇਹ ਚਲੋ ਕਹਿ ਸਕਦੇ ਹਾਂ ਵੀ ਸਾਡੀ ਜਨਤਾ ਭੋਲੀ ਆ, ਜਦੋਂ ਉਹਨਾਂ ਨੂੰ ਇਹੋ ਜਿਹੇ ਜੇ ਕਹੀਏ ਟੇਢੇ ਮੇਢੇ ਪ੍ਰਚਾਰਾਂ ਦੇ ਨਾਲ ਲੋਕ ਜਿੱਤ ਰਹੇ ਨੇ, ਉਹਨਾਂ ਨੂੰ ਆਪਦੇ ਤੌਰ ਦੇ ਤਰੀਕੇ ਦੇ ਨਾਲ ਚਲਾ ਰਹੇ ਨੇ, ਤਾਂ ਕਦੇ ਤੁਸੀਂ ਇਹ ਨਹੀਂ ਸੋਚਿਆ ਹੈਗਾ ਵੀ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਹਿਊਮਿਨਿਟੀ ਵਾਸਤੇ ਜਦੋਂ ਅਸੀਂ ਗੱਲ ਕਰਨੀ ਹੈ ਤਾਂ ਆਖਰ ਉਸ ਸਿੱਧੇ ਰਾਹ ਨੂੰ ਵੀ ਅਸੀਂ ਪ੍ਰਚਾਰ ਕਰੀਏ? ਚਲੋ ਤੁਸੀਂ ਕਰ ਰਹੇ ਹੋ, ਪਰ ਵੱਡੇ ਲੈਵਲ ਤੇ ਇਹ ਹੈ ਵੀ ਇੱਕ ਤੁਹਾਨੂੰ ਜਦੋਂ ਪਿੱਛੇ ਬੈਕਗ੍ਰਾਉਂਡ ਹੋਵੇ, ਲਾਈਕ ਜਿਵੇਂ ਤੁਸੀਂ SGPC ਦੀ ਗੱਲ ਕਰੀ ਜਾਂ ਹੋਰ ਕੋਈ ਸੰਸਥਾਵਾਂ ਇਹੋ ਜਿਹੀਆਂ ਬਹੁਤ ਨੇਗੀਆਂ ਕਿਉਂਕਿ ਕੰਮ ਕਰ ਰਹੀਆਂ ਨੇ, ਤਾਂ ਇਹ ਤਾਂ ਵੱਡੀ ਸਮੱਸਿਆ ਜਿਹੜੀ ਅੱਜ ਬਣ ਗਈ, ਉਹ ਚੀਜ਼ ਖਤਮ ਹੋ ਸਕਦੀ ਹੈ?
ਬਿਲਕੁਲ ਹੋ ਸਕਦੀ ਹੈ ਜੀ। ਅਸੀਂ ਸਾਡੀ ਜਿਹੜੀ ਟੀਮ ਹੈ ਨਾ ਜੀ, ਅਸੀਂ ਹਰਮਨ ਸਿੰਘ ਜੀ ਦੀ ਅਗਵਾਈ ਦੇ ਵਿੱਚ SGPC ਦੇ ਨਾਲ ਵੀ ਗੱਲ ਕਰ ਰਹੇ ਹਾਂ ਤੇ ਜੇ ਸਾਨੂੰ ਉਹਨਾਂ ਦਾ ਸਾਥ ਮਿਲਦਾ ਹੈ, ਕਿਉਂਕਿ ਹੁਣ ਕਈ ਚੀਜ਼ਾਂ ਦੀ ਪ੍ਰੋਬਲਮ ਆ ਰਹੀ ਹੈ।
ਵੱਡੇ ਸਕੇਲ ਤੇ ਲੋਕਾਂ ਨੂੰ ਜਦੋਂ ਤੁਸੀਂ ਇਹ ਚੀਜ਼ ਸਮਝਾਉਣੀ ਆ ਤਾਂ ਉਹ ਸਿਸਟਮ ਵੀ ਥੋੜਾ ਜਿਹਾ ਵੱਡਾ ਚਾਹੀਦਾ ਹੋਊਗਾ।
ਸਿਸਟਮ ਭਾਜੀ ਵੱਡਾ ਚਾਹੀਦਾ। ਅਸੀਂ ਤਾਂ ਹੀ ਚਾਹੁੰਦੇ ਹਾਂ ਕਿ ਸਾਡੇ ਨਾਲ ਜਿਹੜੀਆਂ ਸਾਡੀਆਂ ਸੰਸਥਾਵਾਂ ਹੈਗੀਆਂ ਉਹ ਸਹਿਯੋਗ ਕਰਨ, ਕਿਉਂਕਿ ਇੱਕ ਚੀਜ਼ ਤੇ ਹੋ ਗਈ ਹੈ ਕਿ ਜਿਵੇਂ ਦੇਖ ਕੇ ਚਮਤਕਾਰ ਦੇਖ ਕੇ ਲੋਕਾਂ ਨੂੰ ਚਮਤਕਾਰ ਦੇਖਣ ਦਾ ਬੜਾ ਸ਼ੌਂਕ ਹੁੰਦਾ ਹੈ। ਹੁਣ ਦੇਖੋ ਆਪਾਂ ਇਹਨਾਂ ਨੂੰ ਵੀ ਜੇ ਚਮਤਕਾਰ ਨਾ ਦਿਖਾਉਂਦੇ ਨਾ ਪਹਿਲੇ, ਇਹਨਾਂ ਨੇ ਵੀ ਨਹੀਂ ਹੋਣਾ। ਹੁਣ ਆਪਾਂ ਨੇ ਇਹਨਾਂ ਤੇ ਕਰਕੇ ਦਿਖਾਤਾ, ਇਹਨਾਂ ਨੂੰ ਲੱਗਿਆ ਵੀ ਵਾਕਈ ਕੋਈ ਨਾ ਕੋਈ ਸ਼ਕਤੀਆਂ ਕੰਮ ਕਰ ਰਹੀਆਂ। ਜਦੋਂ ਕਿ ਆਪਾਂ ਭਾਜੀ ਤੁਹਾਨੂੰ ਦੱਸੀਏ ਇੱਕ ਸਾਇੰਸ ਸੀਗੀ ਜੋ ਵੀ ਆਪਾਂ ਅਪਲਾਈ ਕੀਤੀ ਹੈ ਤੁਹਾਡੇ ਤੇ, ਠੀਕ ਹੈ ਜੀ, ਕੋਈ ਚਮਤਕਾਰ ਨਹੀਂ ਹੈਗਾ।
ਇਹਦੇ ਥਾਵੇਂ ਜੇ ਕੋਈ ਧੂੰਆਂ ਮਾਰਦੇ ਜਾਂ ਕੋਈ ਪੁੜੀ ਚਾਹ ਕੇ ਸਿੱਟ ਦਿੰਦੇ ਤਾਂ ਫਿਰ ਲੋਕਾਂ ਨੇ ਮੰਨ ਲੈਣਾ ਸੀ ਵੀ ਉਹਦੇ 'ਚ ਕੋਈ ਗੱਲ ਸੀ।
ਦੇਖੋ ਹੁਣ ਆਪਾਂ ਚੋਲਾ ਪਾ ਕੇ ਇੱਥੇ ਆ ਕੇ ਖੜ ਜਾਈਏ ਤੇ ਭਾਵੇਂ ਮੱਥਾ ਟਿਕਾਈ ਜਾਈਏ, ਇੰਨਾ ਕੁ ਦਿਖਾ ਕੇ ਇੱਕ ਦੋ ਜਣੇ ਤੇ ਦਿਖਾਣ ਦੀ ਲੋੜ ਹੁੰਦੀ ਹੈ, ਬਾਕੀ ਤਾਂ ਆਪੇ ਗਿਰ ਜਾਂਦੇ ਆ ਕੇ ਪੈਰਾਂ 'ਚ,
ਉਹਨਾਂ ਨੇ ਤਿਆਰ ਹੋ ਜਾਂਦਾ ਵੀ ਕੋਈ ਗੱਲਬਾਤ ਹੈ।
ਇੱਕ ਜਿਹੜੀ ਵੱਡੀ ਸਮੱਸਿਆ ਆ ਰਹੀ ਹੈ ਸਾਡੇ ਹੁਣ ਇੱਥੇ ਪੰਜਾਬ ਦੇ ਵਿੱਚ ਨਾ ਜੀ, ਕਨਵਰਜਨ ਦੀ ਸਮੱਸਿਆ ਆ ਰਹੀ ਹੈ। ਦੂਜੇ ਧਰਮਾਂ 'ਚ ਜਾ ਰਹੇ ਆ। ਧਰਮ ਸਾਰੇ ਹੀ ਸਤਿਕਾਰਯੋਗ ਹੈ, ਮੈਂ ਇੱਥੇ ਦੱਸ ਦੇਵਾਂ, ਆਪਾਂ ਕਿਸੇ ਵੀ ਧਰਮ ਨੂੰ ਮਾੜਾ ਨਹੀਂ ਕਹਿੰਦੇ ਹੈਗੇ, ਸਾਰਿਆਂ ਦਾ ਹੀ ਸਤਿਕਾਰ ਕਰਦੇ ਆ।
ਹਾਂ, ਉਹ 'ਚ ਸ਼ਾਮਲ ਹੋਏ ਗਲਤ ਲੋਕ,
ਲੇਕਿਨ ਹਰੇਕ ਧਰਮ ਦੇ ਵਿੱਚ ਨਾ, ਕਿਉਂਕਿ ਸਾਡੇ ਸਿੱਖ ਧਰਮ ਦੇ ਵਿੱਚ ਵੀ ਬਹੁਤ ਡੇਰੇ ਆ, ਉੱਥੇ ਵੀ ਬੜਾ ਪਖੰਡ ਹੈ। ਇੱਕ ਜਗ੍ਹਾ ਮੈਂ ਪਿੱਛੇ ਡੇਰੇ 'ਚ ਗਿਆ ਸੀਗਾ, ਉੱਥੇ ਲਿਖਿਆ ਹੋਇਆ ਸੀਗਾ ਕਿ ਮੈਂ ਰੱਬ ਨੂੰ ਦੇਖਿਆ। ਹੁਣ ਔਰ ਸਾਡਾ ਮੰਨਣਾ ਹੈ ਕਿ ਜੇ ਬੰਦਾ ਰੱਬ ਦੇਖ ਲਵੇ ਉਹ ਦੱਸਣ ਜੋਗਾ ਹੀ ਨਹੀਂ ਹੁੰਦਾ ਹੈਗਾ। ਤੇ ਇਹ ਸਾਰੇ ਧਰਮਾਂ 'ਚ ਹੀ ਹੈ, ਆਪਾਂ ਕਿਸੇ ਇੱਕ ਧਰਮ ਦੀ ਗੱਲ ਨਹੀਂ ਕਰਦੇ, ਲੇਕਿਨ ਕਨਵਰਜਨ ਦੀ ਸਮੱਸਿਆ ਇੱਕ ਵੱਡੇ ਵਿਸ਼ਾਲ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਆਈ ਹੋਈ ਹੈ। ਲੇਕਿਨ ਉੱਥੇ ਜਿਹੜਾ ਕਨਵਰਟ ਕੀਤਾ ਉਹਨਾਂ ਨੂੰ ਜਾਂਦਾ ਹੈ, ਚਮਤਕਾਰ ਦਿਖਾ ਕੇ, ਸ਼ਕਤੀਆਂ ਦਿਖਾ ਕੇ, ਗੁੰਮਰਾਹ ਕਰਕੇ, ਲਾਲਚ ਦੇ ਕੇ ਕਰਿਆ ਜਾਂਦਾ ਹੈ। ਤੇ ਹੁਣ ਦੇਖੋ, ਅਸੀਂ ਇਸ ਜਿਹੜਾ ਸਾਡੇ ਕੋਲ ਕਲਾ, ਇਹ ਸਾਇੰਸ ਹੈ, ਅਸੀਂ ਇਹਦੇ ਨਾਲ ਲੋਕਾਂ ਨੂੰ ਜਾਗਰੂਕਤਾ ਕਰ ਸਕਦੇ ਹਾਂ, ਜਾਗਰੂਕ ਕਰ ਸਕਦੇ ਹਾਂ ਕਿ ਇਹ ਇੱਕ ਸਾਇੰਸ ਹੈ, ਲੋਕਾਂ ਨੂੰ ਬਚਣਾ ਚਾਹੀਦਾ ਹੈ।
ਆਹ ਤੁਸੀਂ ਇਹ ਕੰਮ ਚ ਨਾ ਆਓ।
ਜਦੋਂ ਮੰਨ ਲਓ ਹੁਣ ਇਹ ਲੱਖ 2 ਲੱਖ ਬੰਦੇ ਨੇ ਵੀਡੀਓ ਦੇਖੀ, ਉਹਦੇ ਚੋਂ ਕਿਤੇ 1000 ਨੇ ਵੀ ਆਪਣੇ ਪੱਲੇ 'ਚ ਗੱਲ ਬੰਨ੍ਹ ਲਈ ਤੇ ਸਾਡੀ ਵੀਡੀਓ ਸਫਲ ਹੋ ਗਈ ਪਾਈ ਹੋਈ।
ਮੰਨ ਲਈ ਪਾਸੇ ਦਾ।
ਲੇਕਿਨ ਜਿੱਥੇ ਵੱਡੇ ਲੈਵਲ ਦੀ ਆਪਾਂ ਗੱਲ ਕਰਦੇ ਹਾਂ ਕਿ ਕਈ ਲੋਕ ਜਾ ਰਹੇ ਨੇ ਕਿਸੇ ਲਾਲਚ ਦੇ ਵਿੱਚ ਕਿ ਕਿਸੇ ਦਾ ਕੋਈ ਆਪਰੇਸ਼ਨ ਹੋਣਾ ਹੈ, ਕਿਸੇ ਨੂੰ ਪੜ੍ਹਾਈ ਫ੍ਰੀ ਚਾਹੀਦੀ ਹੈ, ਉਹ ਕਿਸੇ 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 ਦੂਜੇ ਧਰਮ ਵਾਲੇ ਨੇ ਉਹਨੂੰ ਦੇਤੀ ਹੈ ਫ੍ਰੀ ਚੀਜ਼, ਉਹ ਉੱਧਰ ਚਲਾ ਗਿਆ।
ਹਾਂ, ਉਹ ਤਾਂ ਉਹਦਾ ਮਕਸਦ ਹੀ ਵੱਖਰਾ ਹੈ।
ਤੇ ਉਹਦੇ ਵਾਸਤੇ ਸਾਨੂੰ ਸਾਡੀਆਂ ਜਿਹੜੀਆਂ ਸੰਸਥਾਵਾਂ ਵੱਡੀਆਂ, ਉਹਨਾਂ ਦੀ ਜ਼ਰੂਰਤ ਹੁੰਦੀ ਹੈ। ਇਸ ਲਈ ਅਸੀਂ ਉਹਨਾਂ ਦੇ ਨਾਲ, ਸਾਡੀ ਟੀਮ, ਮੈਂ ਦੱਸਿਆ ਨਾ ਕਿ ਹਰਮਨ ਸਿੰਘ ਜੀ ਦੀ ਅਗਵਾਈ ਦੇ ਵਿੱਚ ਕੰਟੈਕਟ ਵੀ ਕਰ ਰਹੀ ਹੈ ਕਿ ਤੁਸੀਂ ਸਾਡਾ ਸਹਿਯੋਗ ਲਓ, ਆਪਾਂ ਕਰ ਸਕਦੇ ਹਾਂ, ਸਾਡੇ ਕੋਲ ਇਹ ਕਲਾ ਹੈਗੀ ਹੈ।
ਤੇ ਚਲੋ ਫਿਰ, ਕਿਉਂਕਿ ਇਹਦੇ 'ਚ ਗੱਲ ਇਹ ਹੈ ਵੀ ਚਲੋ ਇਹਨਾਂ ਨੇ ਭਾਵੇਂ ਐਸਜੀਪੀਸੀ ਦਾ ਨਾਮ ਲਿਆ, ਪਰ ਇਸ ਤਾਂ ਇਹ ਗੱਲ ਕਹਾਂਗੇ ਵੀ ਬਾਕੀ ਵੀ ਹੋਰ ਬਹੁਤ ਸੰਸਥਾਵਾਂ ਇਹੋ ਜਿਹੀਆਂ ਨੇ ਜਿਹੜੀਆਂ ਕੰਮ ਕਰਦੀਆਂ ਨੇ ਹੈਗੀਆਂ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ, ਤੇ ਖਾਸ ਤੌਰ ਤੇ ਜੇ ਸਿੱਖੀ ਨਾਲ ਜੁੜਿਆ ਹੋਇਆ ਕਹਿ ਲਈਏ ਤਾਂ ਉਹ ਤਾਂ ਬਹੁਤ ਜ਼ਿਆਦਾ ਨੇ ਹੈਗੀਆਂ। ਪਰ ਇਹਦੇ ਵਿੱਚ ਸਭ ਤੋਂ ਜ਼ਿਆਦਾ ਸਮਝਣ ਵਾਲੀ ਲੋੜ ਇਹ ਹੈ ਵੀ ਇਸ ਤਰ੍ਹਾਂ ਦੇ ਨਾਲ ਜੇਕਰ ਤੁਸੀਂ ਕਿਸੇ ਨੂੰ ਵੀ ਸੰਮੋਹਿਤ ਕਰ ਸਕਦੇ ਹੋ, ਤਾਂ ਆਖਰ ਉਹਦੇ ਨਾਲ ਤਾਂ ਬੰਦਾ ਕੋਈ ਵੀ ਖਿਲਵਾੜ ਕਰ ਸਕਦਾ ਜੇਕਰ ਉਹਦਾ ਮਕਸਦ ਗਲਤ ਹੈ। ਇਹ ਚੀਜ਼ ਸਮਝਾਉਣ ਦਾ ਮਕਸਦ ਇਹ ਸੀਗਾ ਕਿਉਂਕਿ ਹੁਣ ਤੱਕ ਤੁਸੀਂ ਇਹੋ ਜਿਹੇ ਵੀਡੀਓ ਤਾਂ ਬਹੁਤ ਦੇਖ ਲਏ ਹੋਣੇ, ਬੰਦੇ ਜੇ ਗਿਰਦੇ ਜਾਂ ਕਿ ਇਹ ਚੀਜ਼ਾਂ ਨਹੀਂ ਹੈਗੀਆਂ। ਹਰ ਇੱਕ ਚੀਜ਼ ਦਾ ਮਕਸਦ ਵੱਖਰਾ। ਇੱਥੇ ਲੋੜ ਇਹ ਹੈ ਵੀ ਅਸੀਂ ਚਮਤਕਾਰਾਂ ਨੂੰ ਦੇਖ ਕੇ ਆਪਦਾ ਸਭ ਕੁਝ ਦਾਅ ਤੇ ਨਾ ਲਾਈਏ, ਜਿਹੜਾ ਕਿ ਸ਼ਾਇਦ ਹੁਣ ਹੋ ਰਿਹਾ ਤੇ ਉਹ ਸਮਝਣ ਦੀ ਲੋੜ ਹੈ। ਉਹਨਾਂ ਨੂੰ ਜ਼ਰੂਰ ਇਹ ਤੁਸੀਂ ਗੱਲ ਸ਼ੇਅਰ ਕਰਿਓ, ਜਿਹੜੇ ਲੋਕ ਕਹਿੰਦੇ ਨੇ ਵੀ ਫਲਾਣਾ ਬਾਬਾ ਫਲਾਣੀ ਚੀਜ਼ ਠੀਕ ਕਰ ਦਿੰਦਾ, ਫੂਕ ਮਾਰ ਕੇ ਕਰ ਦਿੰਦਾ, ਹੱਥ ਰੱਖ ਕੇ ਕਰ ਦਿੰਦਾ, ਤਾਂ ਉਹਨਾਂ ਨੂੰ ਇਹ ਚੀਜ਼ ਜ਼ਰੂਰ ਦਿਖਾ ਦਿਓ ਵੀ ਭਾਈ ਇਹ ਕੋਈ ਚਮਤਕਾਰ ਨਹੀਂ, ਬਲਕਿ ਇਹ ਉਹ ਤਕਨੀਕ ਹੈ ਜਿਹਦੇ ਨਾਲ ਸਹੀ ਮਕਸਦ ਨਾਲ ਤਾਂ ਬੰਦਾ ਠੀਕ ਹੋ ਜਾਂਦਾ, ਗਲਤ ਮਕਸਦ ਨਾਲ ਲੁੱਟਣ ਤੋਂ ਇਲਾਵਾ ਕੁਛ ਨਹੀਂ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸੁਮਿਤ ਸਿੰਘ, Rozana Spokesman TV, Chandigarh.